ਅਕਸਰ ਚਾਂਦੀ ਦੀ ਡੱਬੀ 'ਚ ਅਫ਼ੀਮ ਪਾ ਕੇ ਰੱਖੀ ਜਾਂਦੀ ਹੈ, ਹਰ ਬੰਦੇ ਦੀ ਜੇਬ 'ਚ ਹੁੰਦੀ ਹੈ ਤੇ ਜਦੋਂ ਕੋਈ ਮਹਿਮਾਨ ਆਉਂਦਾ ਉਹਨੂੰ ਅਫ਼ੀਮ ਕੱਢ ਕੇ ਦਿੰਦੇ ਆ ਵੀ ਲਓ, ਅਰੇ ਭਾਈ ਚੌਧਰੀ ਲੈ ਭਾਈ, ਥੋੜੀ ਸੀ ਨਾਗਣ ਕੀ ਬੱਚੀ ਲੈ ਲੈ ਭਾਈ। ਉਹ ਸਟੇਟਸ ਸਿੰਬਲ ਹੈ ਵੀ ਅਸੀਂ ਇਹਨੂੰ ਅਫ਼ੀਮ ਖਵਾਈ ਹੈ ਤੇ ਬੰਦਾ ਅਫ਼ੀਮ ਖਾ ਕੇ ਕਹਿੰਦਾ ਵੀ ਮੈਂ ਯਾਰ ਅਫ਼ੀਮ ਖਾਧੀ ਹੈ, ਮੇਰੀ ਸੇਵਾ ਕੀਤੀ ਹੈ। ਬੰਗਾਲ ਦੀ ਬੱਚੀ ਤੇ ਕਾਲੇ ਨਾਗ ਦੀ ਬੱਚੀ ਅਫ਼ੀਮ ਦਾ ਨਾਂ ਹੈ ਤੇ ਖਾਂਦੇ ਨੇ ਜਿਹੜੇ ਬੰਦੇ ਕੰਮ ਘੱਟ ਕਰਦੇ ਨੇ, ਗੱਲਾਂ ਵੱਧ ਮਾਰਦੇ ਨੇ, ਬਈ ਅਫ਼ੀਮ ਤਾਂ ਦੇਵਤੇ ਬੰਦੇ ਵੀ ਖਾ ਲੈਂਦੇ ਆ। ਹਾਂ, ਸ਼ਰਾਬ ਨੂੰ ਰਾਖਸ਼ਾਂ ਦਾ ਖਾਈਆ ਕਹਿੰਦੇ ਆ ਵੀ ਇਹ ਰਾਖਸ਼ ਹੁੱਲੜਬਾਜ਼ੀਆਂ ਕਰਦੇ ਨੇ, ਕਿਉਂਕਿ ਅਫ਼ੀਮ ਖਾਣ ਵਾਲਾ ਬੰਦਾ ਹੁੱਲੜਬਾਜ਼ੀ ਨਹੀਂ ਕਰਦਾ। ਚਾਂਦੀ ਦੀ ਡੱਬੀ 'ਚ ਪਾਉਣ ਨਾਲ ਕੀ ਗੱਲ, ਅਫ਼ੀਮ ਦੇ ਵਿੱਚ ਮਾਤਰਾ ਜ਼ਿਆਦਾ, ਨਸ਼ੇ ਦੀ ਮਾਤਰਾ ਜ਼ਿਆਦਾ ਹੋ ਜੀ, ਅਫ਼ੀਮ ਤਾਂ ਅਫ਼ੀਮ ਹੀ ਆ। ਤੇ ਉਹ ਅਫ਼ੀਮ ਦੀ ਖੇਤੀ ਸਾਰੀ, ਉਹਦੀ ਜਿਹੜੀ ਅਫ਼ੀਮ ਸੀ, ਡੋਡੇ ਸਣਗੇ, ਉਹ ਸਾਰੇ ਬਾਹਰ ਭੇਜੇ ਜਾਂਦੇ ਸੀ ਤੇ ਉਹਨੇ ਪ੍ਰੋਫਿਟ ਕਮਾਇਆ। ਆਪ ਨਹੀਂ ਅੰਗਰੇਜ਼ ਨੇ ਖਾਧੀ, ਇਹ ਵੀ ਨਾਲ ਹੈ, ਹਾਂ, ਦੂਜਿਆਂ ਨੂੰ ਖਵਾਈ ਗਿਆ।
ਦੂਜਿਆਂ ਨੂੰ ਖਵਾਈ ਗਈ ਹੈ। ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਪੰਜਾਬ ਦੇ ਵਿੱਚ ਇੱਕ ਚਰਚਾ ਕਾਫੀ ਲੰਬੇ ਸਮੇਂ ਤੋਂ ਛਿੜੀ ਹੋਈ ਹੈ, ਜਿਸ ਦੇ ਵਿੱਚ ਖਸਖਸ ਦੀ ਖੇਤੀ ਦੇ ਬਾਰੇ ਗੱਲਬਾਤ ਜਿਹੜੀ ਕਰਦੇ ਕਈ ਲੋਕ ਨਜ਼ਰ ਵੀ ਆਏ ਔਰ ਕਈ ਲੋਕਾਂ ਨੇ ਇਸ ਦੀ ਮੰਗ ਵੀ ਕੀਤੀ ਸੀ। ਲੇਕਿਨ ਖਸਖਸ ਦੀ ਖੇਤੀ ਕਿੰਨੀ ਕੁ ਲਾਹੇਵੰਦ ਹੈ ਤੇ ਪੰਜਾਬ ਦੇ ਵਿੱਚ ਅਗਰ ਖਸਖਸ ਦੀ ਖੇਤੀ ਹੋ ਜਾਂਦੀ ਹੈ ਤਾਂ ਉਸ ਦੇ ਕੀ ਫਾਇਦੇ ਜਾਂ ਨੁਕਸਾਨ ਹੋ ਸਕਦੇ ਨੇ, ਇਸ ਦੇ ਬਾਰੇ ਗੱਲਬਾਤ ਕਰਾਂਗੇ। ਲੇਕਿਨ ਇੱਕ ਹੋਰ ਗੱਲਬਾਤ ਵੀ ਹੈ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਸ਼ੇ ਦੀ ਗੱਲ ਚੱਲਦੀ ਹੈ, ਜਦੋਂ ਵੀ ਨਸ਼ੇ ਦੀ ਗੱਲ ਤੁਰਦੀ ਹੈ ਤਾਂ ਹਮੇਸ਼ਾ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਿਆ ਜਾ ਰਿਹਾ ਹੈ। ਲੇਕਿਨ ਦੂਸਰੇ ਪਾਸੇ ਪਬਲਿਕ ਦੀ ਗੱਲ ਕਰੀਏ ਤਾਂ ਪਬਲਿਕ ਦੇ ਵਿੱਚੋਂ ਬਹੁਤ ਸਾਰੇ ਲੋਕ ਨੇ ਜਿਹੜੇ ਖਸਖਸ ਦੀ ਖੇਤੀ ਨੂੰ ਲੈ ਕੇ ਲਗਾਤਾਰ ਮੰਗ ਵੀ ਕਰਦੇ ਰਹੇ ਨੇ। ਲੇਕਿਨ ਇਹ ਮੰਗਾਂ ਜਿਹੜੀਆਂ ਨੇ ਕੁਝ ਚਿਰ ਚੱਲਦੀਆਂ ਨੇ, ਲੇਕਿਨ ਉਸ ਤੋਂ ਬਾਅਦ ਠੰਡੇ ਬਸਤੇ ਦੇ ਵਿੱਚ ਪੈ ਜਾਂਦੀਆਂ ਨੇ। ਲੇਕਿਨ ਇਸੇ ਤੇ ਗੱਲਬਾਤ ਕਰਾਂਗੇ ਕਿ ਖਸਖਸ ਦੀ ਖੇਤੀ ਜੋ ਗੱਲ ਕਰਨਾ ਚਾਹੁੰਦੇ ਨੇ, ਉਹਨਾਂ ਦੇ ਵਿੱਚੋਂ ਬਾਪੂ ਬਲਕੌਰ ਸਿੰਘ ਵੀ ਮੂਹਰੇ ਆਏ ਸੀਗੇ, ਜਿਨ੍ਹਾਂ ਦਾ ਕਹਿਣਾ ਸੀਗਾ ਕਿ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ। ਤਾਂ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਪੂ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਚਾਲ ਨੇ?
ਠੀਕ ਠਾਕ ਬਾਪੂ ਜੀ।
ਠੀਕ ਹੈ।
ਜਿਵੇਂ ਖਸਖਸ ਦੀ ਖੇਤੀ ਦੇ ਬਾਰੇ ਤੁਸੀਂ ਬੜੇ ਬੇਬਾਕੀ ਦੇ ਨਾਲ ਬੋਲੇ ਹੋ ਕਿ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਖਸਖਸ ਦੀ ਖੇਤੀ ਪੰਜਾਬ 'ਚ ਕਿਉਂ ਹੋਣੀ ਚਾਹੀਦੀ ਹੈ? ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਲੋਕਾਂ ਦੇ ਨਸ਼ਾ ਬਹੁਤ ਹੈ, ਨੌਜਵਾਨ ਮੁੰਡੇ ਕੁੜੀਆਂ ਨਸ਼ਾ ਕਰ ਰਹੇ ਨੇ, ਬਹੁਤ ਸਾਰੇ ਅਫੀਮ ਖਾਂਦੇ ਨੇ, ਬਹੁਤ ਸਾਰੇ ਡੋਡੇ ਜਿਹੜੇ ਆ ਖਾਣ ਦੀ ਕੋਸ਼ਿਸ਼ ਕਰਦੇ ਨੇ ਜਾਂ ਹੋਰ ਚੀਜ਼ਾਂ ਲੈਂਦੇ ਨੇ, ਤੇ ਲੱਗਦਾ ਨਹੀਂ ਨਸ਼ਾ ਵੱਧ ਜਾਊਗਾ?
ਗੱਲ ਇਸ ਤਰ੍ਹਾਂ ਵੇਲਿਆ, ਭਾਰਤ ਦੇ ਵਿੱਚ ਤੇ ਖਾਸ ਤੌਰ ਤੇ ਉੱਤਰੀ ਭਾਰਤ 'ਚ ਹਰ ਪ੍ਰਕਾਰ ਦਾ ਨਸ਼ਾ ਖਾਣਾ ਸਟੇਟਸ ਸਿੰਬਲ ਹੈ। ਕਿਸੇ ਸ਼ਰਾਬ ਵਾਲੇ ਕੋਲੇ ਬਹਿ ਜਾਓ, ਉਹ ਆਖੂ ਮੈਂ ਬੜੀ ਸ਼ਰਾਬ ਕੱਢ ਕੇ ਪੀਤੀ ਹੈ, ਮੈਂ ਬੜੀ ਮਹਿੰਗੀ ਸ਼ਰਾਬ ਪੀਨਾ, ਮੈਂ ਵਲਾਇਤੀ ਸ਼ਰਾਬ ਪੀਨਾ। ਸਟੇਟਸ ਸਿੰਬਲ ਬੜਾ ਚੌੜਾ ਹੋ ਕੇ ਦੱਸਦਾ ਬੰਦਾ। ਇਸੇ ਤਰ੍ਹਾਂ ਜਿਹੜੇ ਨਸ਼ੇ ਨੇ, ਅਫ਼ੀਮ, ਚਰਸ, ਗਾਂਜਾ, ਭੰਗ, ਇਹ ਵੀ ਲੋਕਾਂ ਦਾ ਸਟੇਟਸ ਸਿੰਬਲ ਹੈ ਉੱਤਰੀ ਭਾਰਤ ਦੇ ਵਿੱਚ, ਇਕੱਲੇ ਪੰਜਾਬ ਦਾ ਨਹੀਂ, ਸਾਰੇ ਉੱਤਰੀ ਭਾਰਤ ਦਾ।
ਕੱਲੇ ਕੱਲੇ ਨਾਰਥ ਦੀ ਗੱਲ ਕਰਦਾ।
ਹਾਂ, ਉਹਦੇ 'ਚ ਪੰਜਾਬ ਵੀ ਆ ਜਾਂਦਾ, ਪਾਕਿਸਤਾਨ ਵਾਲਾ ਪੰਜਾਬ ਵੀ ਵਿੱਚ ਆ ਜਾਂਦਾ।
ਕਸ਼ਮੀਰ ਵੀ ਆ ਜਾਂਦਾ, ਸਾਰੇ ਆਉਂਦੇ ਆ। ਪਰ ਕਿਸੇ ਵੀ ਪ੍ਰਕਾਰ ਦਾ ਨਸ਼ਾ ਹੈ, ਉਹ ਮਨੁੱਖ ਲਈ ਠੀਕ ਨਹੀਂ, ਕਿਉਂਕਿ ਹਰ ਨਸ਼ੇ ਦੀ ਜਿਹੜੀ ਫੂਡ ਵੈਲਿਊ ਹੁੰਦੀ ਹੈ, ਜਿਹੜਾ ਖੁਰਾਕੀ ਮੁੱਲ ਹੁੰਦਾ, ਉਹ ਸਿਫਰ ਹੁੰਦਾ। ਤੁਹਾਨੂੰ ਕੱਲਾ ਨਸ਼ਾ ਦੇਈ ਜਾਈਏ, ਤੁਸੀਂ ਬਹੁਤ ਛੇਤੀ ਮਰ ਜਾਓਗੇ, ਕਿਉਂਕਿ ਤੁਹਾਡੇ ਅੰਦਰ ਤਾਕਤ ਤਾਂ ਗਈ ਨਹੀਂ। ਨਸ਼ੇ ਨਾਲ ਤੁਹਾਡੇ ਦਿਮਾਗ ਦੇ ਸੈੱਲ ਸਟਨ ਹੋ ਜਾਂਦੇ ਆ, ਬਸ ਇਹ ਤੋਂ ਬਾਅਦ ਕੁਛ ਨਹੀਂ। ਉਹਦੇ ਨਾਲ ਤੁਹਾਨੂੰ ਪੀੜ ਦਾ, ਦਰਦ ਦਾ ਤੇ ਥਕਾਵਟ ਦਾ ਨਹੀਂ ਪਤਾ ਲੱਗਦਾ।
ਕੀ ਲੱਗਦਾ ਕਿ ਪੰਜਾਬ ਦੇ ਵਿੱਚ ਇਹ ਖੇਤੀ ਹੋਣੀ ਚਾਹੀਦੀ ਹੈ?
ਗੱਲ ਇਸ ਤਰ੍ਹਾਂ ਬੇਟਾ, ਜੇ ਤਾਂ ਵਪਾਰਕ ਨਜ਼ਰੀਏ ਨਾਲ ਵੇਖਿਆ ਜਾਵੇ, ਕਿਉਂ ਇਹ ਬਹੁਤ ਚੀਜ਼ਾਂ ਦਾ ਵਪਾਰ ਵੀ ਵਪਾਰ ਦਾ ਹਿੱਸਾ ਹੈ। ਯੂਰਪ 'ਚ ਵਪਾਰ ਦੇ ਲਈ ਤੁਹਾਨੂੰ ਪਹਿਲਾਂ ਅੰਗਰੇਜ਼ ਨੇ ਪਤਾ ਵੀ ਅਫੀਮ ਇੱਥੇ ਪੈਦਾ ਕਰਕੇ ਤੇ ਬਾਹਰ ਵੇਚੀ ਸੀ। ਆਪਾਂ ਅਫੀਮ ਜਿਹੜੀ ਹੈ ਨਾ, ਆਪਾਂ ਬੀਜਦੇ ਹੁੰਦੇ ਸੀ ਖਸਖਸ ਅਕਸਰ, ਤੇ ਉਹਦੀ ਅਫੀਮ ਲੈਂਦੇ ਤੇ ਅਫੀਮ ਅੰਗਰੇਜ਼ ਬਾਹਰ ਭੇਜਦਾ ਸੀ, ਉਹਨੇ ਫਾਇਦਾ ਖੱਟਿਆ। ਹਾਲਾਂ ਇੱਥੇ 1878 ਦੇ ਵਿੱਚ ਅਫੀਮ ਦਾ ਕਾਨੂੰਨ ਬਣਾਤਾ, 1878 'ਚ ਓਪੀਐਮ ਐਕਟ ਉਹਦਾ ਨਾਂ ਹੈ। ਉੱਥੇ ਕੋਈ ਬੰਦੇ ਕੋਲੇ ਅਫੀਮ ਆਪਦੇ ਕੋਲੇ ਰੱਖ ਨਹੀਂ ਸਕਦਾ ਸੀ। ਅਫੀਮ ਦੀ ਖੇਤੀ ਹੁੰਦੀ ਸੀ ਤੇ ਉਹ ਅਫੀਮ ਦੀ ਖੇਤੀ ਸਾਰੀ, ਉਹਦੀ ਜਿਹੜੀ ਅਫੀਮ ਸੀ, ਡੋਡੇ ਸਣਗੇ, ਉਹ ਸਾਰੇ ਬਾਹਰ ਭੇਜ ਦਿੰਦਾ ਸੀ ਤੇ ਉਹਨੇ ਪ੍ਰੋਫਿਟ ਕਮਾਇਆ। ਆਪ ਨਹੀਂ ਅੰਗਰੇਜ਼ ਨੇ ਖਾਧੀ, ਇਹ ਵੀ ਨਾਲ ਹੈ, ਹਾਂ, ਦੂਜਿਆਂ ਨੂੰ ਖਵਾਈ ਗਿਆ।
ਦੂਜਿਆਂ ਨੂੰ ਖਵਾਈ ਗਈ ਹੈ।
ਉਹਦੇ 'ਚ ਲੋੜਾਂ ਵੀ ਹੈ, ਕਿਉਂਕਿ ਇਹਦੀਆਂ ਕੁਝ ਡਾਕਟਰੀ ਜਿਹੜੀ ਹੈ ਨਾ, ਡਾਕਟਰੀ ਮੁੱਲ ਹੁੰਦਾ ਹੈ,
ਉਹ ਮੈਡੀਕਲ ਯੂਜ਼ ਦੇ ਲਈ ਯੂਜ਼ ਕਰਕੇ ਨੇ, ਜਿਹੜੇ ਇੰਡੀਆ ਦੇ ਵਿੱਚ ਵੀ ਕਰੀ ਜਾਂਦੀ ਹੈ ਤਾਂ ਉਹ ਮੈਡੀਕਲ ਯੂਜ਼ ਲਈ ਕਰੀ ਜਾਂਦੀ ਹੈ,
ਕੀਤੀ ਜਾ ਸਕਦੀ ਹੈ। ਹਾਂ, ਉਹ ਜਦੋਂ ਖਾਂਦੇ ਆ ਲੋਕ, ਉਦੋਂ ਉਹਨੂੰ ਨਾਗ ਦੀ ਬੱਚੀ ਕਹਿੰਦੇ ਆ, ਕਦੇ ਬੰਗਾਲ ਦੀ ਬੱਚੀ, ਨਾਂ ਵੇਖ ਤੇਰਾ ਬੰਗਾਲ ਦੀ ਬੱਚੀ ਤੇ ਕਾਲੇ ਨਾਗ ਦੀ ਬੱਚੀ ਅਫੀਮ ਦਾ ਨਾਂ ਹੈ। ਤੇ ਖਾਂਦੇ ਨੇ ਜਿਹੜੇ ਬੰਦੇ ਕੰਮ ਘੱਟ ਕਰਦੇ ਨੇ, ਗੱਲਾਂ ਵੱਧ ਮਾਰਦੇ ਨੇ ਤੇ ਖਾਨਦਾਨੀ ਕਹਾਉਂਦੇ ਵੀ ਇਹ ਬੰਦੇ ਜੀ ਬੜੇ ਖਾਨਦਾਨੀ ਹੈ, ਰੱਜੇ ਪੁੱਜੇ ਨੇ ਨੀਤ ਦੇ, ਇਹ ਹਰ ਚੀਜ਼ ਖਾ ਲੈਂਦੇ ਆ, ਪੀ ਲੈਂਦੇ ਆ, ਪਹਿਨ ਲੈਂਦੇ ਆ। ਤੇ ਅਫੀਮ ਨੂੰ ਦੇਵਤਿਆਂ ਦਾ ਖਾਈਆ ਕਹਿੰਦੇ ਆ, ਬਈ ਅਫੀਮ ਤਾਂ ਦੇਵਤੇ ਬੰਦੇ ਵੀ ਖਾ ਲੈਂਦੇ ਆ। ਹਾਂ, ਸ਼ਰਾਬ ਨੂੰ ਰਾਖਸ਼ਾਂ ਦਾ ਖਾਈਆ ਕਹਿੰਦੇ ਆ ਵੀ ਇਹ ਰਾਖਸ਼ ਹੁੱਲੜਬਾਜ਼ੀਆਂ ਕਰਦੇ ਨੇ, ਕਿਉਂਕਿ ਅਫੀਮ ਖਾਣ ਵਾਲਾ ਬੰਦਾ ਹੁੱਲੜਬਾਜ਼ੀ ਨਹੀਂ ਕਰਦਾ। ਉਹ ਇੱਕ ਵਾਰੀ ਅਫੀਮ ਖਾਧੀ, ਜਿੱਥੇ ਅੱਗ ਲੱਗ ਆਪਣੇ ਅੱਖ ਲੱਗ ਗਈ, ਉੱਥੇ ਟਿਕ ਕੇ ਪੈ ਜਾਂਦਾ, ਕਿਉਂਕਿ ਮਾਨਸਿਕ ਤੌਰ 'ਤੇ ਅਫੀਮ ਤੁਹਾਨੂੰ ਸਟਨ ਕਰਦੀ ਹੈ। ਜਿਹੜੇ ਦਿਮਾਗ ਦੇ ਸੈੱਲ ਹੈ, ਉਹ ਸੋਚ, ਚਿੰਤਨ, ਵਿਚਾਰ, ਉਹਨਾਂ ਨੂੰ ਨਾ ਸਟਨ ਕਰ ਦਿੰਦੀ ਹੈ ਤੇ ਇਸ ਕਰਕੇ ਲੋਕੀ ਅਫੀਮ ਖਾ ਬਹਿੰਦੇ ਨੇ, ਹੋਰ ਇਹਨਾਂ ਦਾ ਫਾਇਦਾ ਕੁਛ ਨਹੀਂ ਹੁੰਦਾ। ਡਾਕਟਰ ਕਵੇ, ਜੇ ਡਾਕਟਰ ਜਾਂ ਵੈਦ ਇਹਦਾ ਕੋਈ ਮੈਡੀਕਲ ਪੁਆਇੰਟ ਹੋਵੇ ਤੋਂ ਕਿਸੇ ਨੂੰ ਦੱਸਦਾ ਬਤੌਰ ਦਵਾਈ ਦੇ, ਤੇ ਬਤੌਰ ਦਵਾਈ ਵਾਂਗ ਹੀ ਖਾਧੀ ਜਾ ਸਕਦੀ ਹੈ। ਇਹ ਨਹੀਂ ਕਿ ਕੋਈ ਬੰਦਾ ਕਹੇ ਜੀ ਮੈਂ ਤਾਂ ਦਵਾਈ ਬੜੇ ਸ਼ਾਨ ਨਾਲ ਖਾਂਦਾ। ਦਵਾਈ ਦਵਾ ਖਾਣ ਦਾ ਮਤਲਬ ਹੈ ਕਿ ਮੈਂ ਰੋਗੀ ਹਾਂ।
ਰੋਗ ਹੋਣਾ ਤੇ ਰੋਗੀ ਹੋਣਾ ਤੇ ਰੋਗੀ ਵਾਲੀ ਦਵਾਈ ਖਾਣਾ ਸ਼ਾਨ ਨਹੀਂ ਹੁੰਦੀ, ਮਜਬੂਰੀ ਹੁੰਦੀ ਹੈ।
ਜਿਵੇਂ ਤੁਸੀਂ ਸਟੇਟਸ ਸਿੰਬਲ ਦੀ ਗੱਲ ਕਰਦੇ ਹੋ, ਜਿਵੇਂ ਬਹੁਤ ਲੰਬੇ ਦੌਰ ਤੋਂ ਚੱਲਦਾ ਆ ਰਿਹਾ ਕਿ ਕਹਿੰਦੇ ਚਾਂਦੀ ਦੀ ਡੱਬੀ ਰੱਖਦੇ ਆ, ਚਾਂਦੀ ਦੀ ਡੱਬੀ 'ਚ ਪਾ ਕੇ ਰੱਖੀ ਜਾਂਦੀ ਹੈ। ਇਹ ਤਾਂ ਇਲੀਗਲ ਹੀ ਇੱਕ ਤਰ੍ਹਾਂ ਦਾ, ਲੇਕਿਨ ਇਲੀਗਲ ਫਿਰ ਵੀ ਰੱਖੀ ਜਾਂਦੀ ਹੈ।
ਹਾਂ, ਬਿਲਕੁਲ। ਰਾਜਸਥਾਨ ਦੇ ਵਿੱਚ ਮੇਰਾ ਪਿੰਡ ਹਰਿਆਣੇ 'ਚ ਹੈ, ਰਾਜਸਥਾਨ 'ਚ ਰਿਸ਼ਤੇਦਾਰੀਆਂ ਨੇ, ਉੱਥੇ ਅਕਸਰ ਚਾਂਦੀ ਦੀ ਡੱਬੀ 'ਚ ਅਫੀਮ ਪਾ ਕੇ ਰੱਖੀ ਜਾਂਦੀ ਹੈ, ਹਰ ਬੰਦੇ ਦੀ ਜੇਬ 'ਚ ਹੁੰਦੀ ਹੈ ਤੇ ਜਦੋਂ ਕੋਈ ਮਹਿਮਾਨ ਆਉਂਦਾ ਉਹਨੂੰ ਅਫੀਮ ਕੱਢ ਕੇ ਦਿੰਦੇ ਆ ਵੀ ਲਓ ਅਰੇ ਭਾਈ ਚੌਧਰੀ ਲੈ ਭਾਈ, ਥੋੜੀ ਸੀ ਨਾਗਣ ਕੀ ਬੱਚੀ ਲੈ ਲੈ ਭਾਈ। ਉਹ ਸਟੇਟਸ ਸਿੰਬਲ ਹੈ ਵੀ ਅਸੀਂ ਇਹਨੂੰ ਅਫੀਮ ਖਵਾਈ ਹੈ ਤੇ ਬੰਦਾ ਅਫੀਮ ਖਾ ਕੇ ਕਹਿੰਦਾ ਵੀ ਮੈਂ ਯਾਰ ਅਫੀਮ ਖਾਧੀ ਹੈ, ਮੇਰੀ ਸੇਵਾ ਕੀਤੀ ਹੈ। ਇਸ ਕਰਕੇ ਇਹੋ ਜਿਹੀਆਂ ਸਮਾਜਿਕ ਰੀਤੀਆਂ, ਰਹੁ ਰੀਤਾਂ ਜਾਂ ਰਿਵਾਜ ਜਾਂ ਆਦਤਾਂ ਉਹ ਮਨੁੱਖ ਦੀ ਸਿਹਤ ਲਈ ਹਾਨੀਕਾਰਕ ਹੁੰਦੀਆਂ, ਉਹਨਾਂ ਤੋਂ ਬਚਣਾ ਚਾਹੀਦਾ। ਵਪਾਰਕ ਕੋਈ ਇਹਦਾ ਜਿਹੜਾ ਫਾਇਦਾ ਹੈ ਉਹ ਜ਼ਰੂਰ ਲੈਣਾ ਚਾਹੀਦਾ। ਵਪਾਰਕ ਫਾਇਦਾ ਲਿਆ ਜਾ ਸਕਦਾ, ਜੇ ਅੰਗਰੇਜ਼ ਵਪਾਰਕ ਫਾਇਦਾ ਲੈ ਸਕਦਾ ਹੈ ਤੇ ਆਪਾਂ ਵੀ ਲੈ ਸਕਦੇ ਹਾਂ।
ਗੱਲ ਤਾਂ ਫਿਰ ਉੱਥੇ ਹੀ ਆ ਜਾਂਦੀ ਹੈ ਵੀ ਜਿਵੇਂ ਪੰਜਾਬ ਦੇ ਵਿੱਚ ਇੱਕ ਬਾਰਡਰ ਸਟੇਟ ਹੈ, ਅਗਰ ਇੱਥੇ ਅਫੀਮ ਦੀ ਖੇਤੀ ਹੋਊਗੀ ਤਾਂ ਬਲੈਕ ਵੀ ਬਹੁਤ ਹੋ ਸਕਦੀ ਹੈ।
ਹਾਂ ਹਾਂ,
ਜਿਵੇਂ ਰਿਕਾਰਡ ਬਣਾਉਣਾ ਪੈਂਦਾ ਸਰਕਾਰ ਨੂੰ, ਅਗਰ ਤਾਂ ਅਸੀਂ ਦੇ ਰਹੇ ਹਾਂ, ਪ੍ਰੋਵਾਈਡ ਕਰ ਰਹੇ ਹਾਂ, ਉਹ ਖੇਤੀ ਕਰਨ ਤੋਂ ਬਾਅਦ ਉਹ ਰਿਕਾਰਡ ਵੀ ਬਣਦਾ ਉਸਦਾ।
ਦੇਖੋ ਉਹਦਾ ਜਿਹੜਾ ਮੈਂ ਹਾਂ ਦੇਖੋ ਯਾਦ ਰੱਖੋ ਬੇਟਾ, ਤੁਹਾਨੂੰ ਹੋਰ ਦੱਸ, ਜਿਹੜਾ ਬੇਟਾ ਜਿਹਨੂੰ ਕਹਿੰਦੇ ਨਾ ਬਲੈਕ ਬਾਰਡਰ ਸਟੇਟ ਹੈ, ਰਾਜਸਥਾਨ ਬਾਰਡਰ ਸਟੇਟ ਨਹੀਂ, ਗੁਜਰਾਤ ਤੇ ਮਹਾਰਾਸ਼ਟਰ ਵਾਲਾ ਪਾਸਾ ਬਾਰਡਰ ਸਟੇਟ ਨਹੀਂ,
ਤੇ ਪੰਜਾਬ ਦੇ ਨਾਲ ਫਿਰ ਇੱਦਾਂ ਕਿਉਂ ਹੈ?
ਕਸ਼ਮੀਰ ਬਾਰਡਰ ਸਟੇਟ ਨਹੀਂ ਹੈਗੀ ਨਾ। ਇਹ ਗੱਲਾਂ ਬਣਾਉਣ ਦੀਆਂ ਗੱਲਾਂ ਨੇ। ਪੰਜਾਬ ਦੇ ਲੋਕ ਸਹੀ ਜਵਾਬ ਨਹੀਂ ਦੇ ਸਕਦੇ, ਜੇ ਜਵਾਬ ਦੇਣ ਤੇ ਫਿਰ ਇਹੋ ਜਿਹੀਆਂ ਗੱਲਾਂ ਨਾ ਬਣਾਉਣ।
ਤੁਹਾਨੂੰ ਕੀ ਲੱਗਦਾ ਵੀ ਜਵਾਬ ਸਹੀ ਨਹੀਂ ਦੇ ਸਕਦੇ? ਕਾਹਤੋਂ ਨਹੀਂ ਦੇ ਸਕਦੇ?
ਨਹੀਂ, ਚਿੰਤਨ ਹੈ ਨਹੀਂ ਨਾ ਉਸ ਪੱਧਰ ਦਾ। ਸਿਆਸੀ ਪਾਰਟੀਆਂ ਕੋਲੇ ਵੀ ਚਿੰਤਨ ਨਹੀਂ, ਬੌਧਿਕ ਬੰਦੇ ਜਿਹੜੇ ਅਖੌਤੀ ਪੜ੍ਹੇ ਲਿਖੇ, ਉਹਨਾਂ ਕੋਲੇ ਵੀ ਚਿੰਤਨ ਨਹੀਂ ਵੀ ਅਸੀਂ ਕਿਸੇ ਸਮੱਸਿਆ ਦਾ, ਕਿਸੇ ਅਖੌਤੀ ਸਮੱਸਿਆ ਦਾ ਕੀ ਜਵਾਬ ਦੇਣਾ ਦਿੱਤਾ ਜਾ ਸਕਦਾ। ਮੈਂ ਹੁਣ ਐਕਸਾਈਜ਼ ਦੇ ਵਿੱਚ ਰਿਹਾ, ਮੈਨੂੰ ਪਤਾ ਲੱਗ ਗਿਆ ਵੀ ਰੈਕਟੀਫਾਈਡ ਸਪਿਰਟ ਹੈ। ਮੈਂ ਬੁੱਲ ਤੇ ਵੀ ਨਹੀਂ ਇੱਕ ਵਾਰੀ ਤੁਪਕਾ ਨਹੀਂ ਧਰੀ। ਪਤਾ ਹੋਣਾ ਚਾਹੀਦਾ ਇਹ ਪੀਣ ਦੇ ਕਾਬਲ ਹੀ ਨਹੀਂ ਹੈ ਤੇ ਸਟੇਟਸ ਸਿੰਬਲ ਕਾਹਦਾ? ਮੈਂ ਵਿੱਚ ਸ਼ਰਾਬ ਦੇ ਰਹਿ ਕੇ ਸੁੰਘ ਕੇ ਵੀ ਨਹੀਂ ਵਹਿੰਦਾ ਸੀ। ਕੀ ਕਰਨਾ, ਮੈਨੂੰ ਪਤਾ ਹੈ ਰੈਕਟੀਫਾਈਡ ਸਪਿਰਟ ਹੈ, ਜ਼ਖਮ ਤੇ ਲੱਗ ਸਕਦੀ ਹੈ, ਪੇਟ 'ਚ ਤਾਂ ਕੋਈ ਕੰਮ ਨਹੀਂ। ਇਹ ਕਹਾਣੀ ਹੈ, ਲੋਕਾਂ ਨੂੰ ਇਹ ਚੇਤਨਾ ਹੋਵੇ।
ਕੀ ਕਹਿੰਦੇ ਫੁਕਰਪਣੇ ਨੇ ਮਾਰਿਆ ਵਾ ਪੰਜਾਬ ਨੂੰ।
ਨਹੀਂ, ਫੁਕਰਪਣ ਤਾਂ ਆਇਆ ਨਾ ਵੀ ਚੇਤਨਾ ਹੈ ਨਹੀਂ ਨਾ। ਚੇਤਨਾ ਦੇ ਵਿੱਚੋਂ ਫਿਊਡਲ ਮਾਨਸਿਕਤਾ ਆ ਜਾਂਦੀ ਹੈ। ਚੇਤਨਾ ਜਦੋਂ ਨਾ ਹੋਵੇ ਵੀ ਬੱਲੇ ਬੰਦੇ, ਬੰਦਾ ਬੜਾ ਖਾਨਦਾਨੀ ਆ ਯਾਰ, ਇਹਦੇ ਕੋਲੇ ਹਰੇਕ ਚੀਜ਼ ਮਿਲਦੀ ਹੈ ਖਾਣ ਨੂੰ ਪੀਣ ਨੂੰ, ਕੁਛ ਲੈ ਲਓ। ਨਸ਼ਾ ਹਰ ਪ੍ਰਕਾਰ ਦਾ ਸਟੇਟਸ ਸਿੰਬਲ ਹੈ, ਯਾਦ ਰੱਖਿਓ। ਜਿਹੜਾ ਬੰਦਾ ਨਸ਼ਾ ਖਾਂਦਾ ਉਹ ਸਟੇਟਸ ਸਿੰਬਲ ਦਾ ਸ਼ਿਕਾਰ ਹੁੰਦਾ ਵੀ ਮੈਂ ਖਾਨਾ ਯਾਰ, ਮੈਂ ਖਾ ਸਕਦਾ, ਮੇਰੇ 'ਚ ਸਮਰੱਥਾ ਹੈ।
ਤੁਸੀਂ ਕਹਿੰਦੇ ਹੋ ਵੀ ਸਟੇਟਸ ਸਿੰਬਲ ਆ ਅਫੀਮ, ਸਟੇਟਸ ਸਿੰਬਲ ਤੁਸੀਂ ਕਹੀ ਜਾਂਦੇ ਹੋ ਵੀ ਲੋਕ ਮੰਨਦੇ ਆ, ਲੋਕ ਮੰਨਦੇ ਇਸ ਚੀਜ਼ ਨੂੰ, ਚਲੋ ਉਹ ਮੰਨ ਲੈਂਦੇ ਆ।
ਹਾਂ, ਵਾਕਈ ਮੰਨਦੇ ਆ ਇਸ ਕਰਕੇ ਆ।
ਫਿਰ ਜਿਹੜੇ ਚਿੱਟੇ ਵਾਲੇ ਉਹ ਫਿਰ ਲੁਕਦੇ ਕਿਉਂ ਨੇ?
ਨਹੀਂ, ਪਤਾ ਗੱਲ ਕੀ ਆ, ਜਿਹੜਾ ਚਿੱਟਾ ਸ਼ਬਦ ਆ ਇਹ ਬੜਾ ਖਤਰਨਾਕ ਸ਼ਬਦ ਘੜਿਆ।
ਇਹਦੇ ਤਿੰਨ ਅੰਗਰੇਜ਼ੀ ਨਾਂ ਨੇ ਚਿੱਟੇ ਦੇ, ਤਿੰਨ ਕੈਮੀਕਲ ਨੇ, ਉਹਨਾਂ ਤਿੰਨਾਂ ਨੂੰ ਮਿਲਾ ਕੇ ਦੇ ਦਿਓ, ਠੀਕ ਹੈ, ਤੇ ਬੰਦਾ 5 ਦਿਨ ਜੇ ਓਵਰਡੋਜ਼ ਖਾ ਲੇ, ਉਦੋਂ ਬਾਅਦ ਛੱਡਦਾ ਨਹੀਂ। ਔਰ ਇਹ ਮੱਥ ਕੇ ਪਿੱਛੇ ਜੇ 10 ਸਾਲਾਂ 'ਚ ਚਾਲੂ ਕੀਤਾ ਗਿਆ, ਮੱਥ ਕੇ ਕੈਮੀਕਲ ਇਕੱਠੇ ਕੀਤੇ, ਕਈਆਂ ਸਿਆਸੀ ਪਾਰਟੀਆਂ ਦੇ ਉਹਨਾਂ ਨਾਲ ਸੰਬੰਧ ਸੀਗੇ, ਉਹਨਾਂ ਦੇ ਕਾਰਖਾਨੇ ਸੀਗੇ ਤੇ ਲੋਕਾਂ ਦੇ ਵਿੱਚ ਪ੍ਰਚਾਰ ਤੇ। ਫਿਰ ਵੇਖੋ, ਊਂ ਤਾਂ ਪੰਜਾਬ ਦਾ ਕੋਈ ਬੰਦਾ ਚਿੱਟੇ ਨੂੰ ਚਿੱਟਾ ਨਹੀਂ ਕਹਿੰਦਾ, ਆਖੀ ਸਫੈਦ, ਇਹਦਾ ਨਾਂ ਧਰਤਾ ਚਿੱਟਾ। ਨਾ ਕੈਮੀਕਲ ਹੈ ਜਿਹੜਾ ਕੈਮਿਸਟਰੀ ਦੇ ਨਾਂ ਨੇ, ਐਮਫੀਥੈਟਾਮਾਈਨ, ਇਹ ਕੈਮਿਸਟਰੀ ਦੇ ਨਾਂ ਨੇ। ਇਹ ਤਿੰਨ ਤੱਤ ਨੇ, ਇਹਨਾਂ ਤਿੰਨਾਂ ਤੱਤਾਂ ਨੂੰ ਮਿਲਾ ਕੇ ਜਿਹਨੂੰ ਅਖੌਤੀ ਚਿੱਟਾ ਨਾਂ ਧਰਿਆ, ਉਹ ਰੱਖਿਆ। ਕਿਸੇ ਵੀ ਜਿਹੜਾ ਕੈਮਿਸਟਰੀ ਦਾ ਗਿਆਤਾ ਹੈ, ਕੋਈ ਪ੍ਰੋਫੈਸਰ ਪੜ੍ਹਾਉਂਦਾ ਹੈ ਕਾਲਜ ਦੇ ਵਿੱਚ, ਸਕੂਲ ਦੇ ਵਿੱਚ, ਜਾਂ ਡਾਕਟਰ, ਉਹਨਾਂ ਨੂੰ ਸਾਰਾ ਪਤਾ ਹੈ। ਇਹ ਸਾਰੇ ਸਿਆਸੀ ਤੌਰ ਤੇ ਰਾਜਨੀਤਿਕ ਪਾਰਟੀਆਂ, ਬਲੈਕਮੇਲ ਕਰਨ ਵਾਲੇ ਬੰਦੇ, ਬਲੈਕੀਏ ਤੇ ਪੁਲਿਸ ਦੀ ਸਰਪ੍ਰਸਤੀ ਹੇਠ ਸਭ ਕੁਝ ਹੁੰਦਾ। ਪੁਲਿਸ ਨੂੰ ਸਾਰਾ ਪਤਾ ਹੁੰਦਾ ਵੀ ਕਿੱਥੇ ਕੀ ਵਿਕਦਾ, ਕਿਹੜਾ ਬੰਦਾ ਕੀ ਖਾਂਦਾ। ਇਹਨਾਂ ਨੂੰ ਤਾਂ ਇੱਥੋਂ ਤੱਕ ਪਤਾ ਹੁੰਦਾ ਵੀ ਕਿਹਦੇ ਪੇਟ 'ਚ ਕਿਹਦਾ ਬੱਚਾ ਹੈ।
ਪ੍ਰਸ਼ਾਸਨ ਤਾਂ ਹਲੇ ਵੀ ਐਕਸ਼ਨ ਲੈਂਦਾ ਨਾ। ਪ੍ਰਸ਼ਾਸਨ ਤੇ ਸਰਕਾਰ ਦਾ ਇਹ ਕਹਿਣਾ ਹੈ ਕਿ ਜਿਹੜੇ ਲੋਕ ਨਸ਼ਾ ਵੇਚਦੇ ਨੇ ਉਹਨਾਂ ਉੱਤੇ ਕਾਰਵਾਈ ਵੀ ਕੀਤੀ ਗਈ ਹੈ, ਉਹਨਾਂ ਦੇ ਘਰ ਵੀ ਢਾਏ ਗਏ, ਉਹਨਾਂ ਉੱਤੇ ਕਾਰਵਾਈ ਕੀਤੀ ਵੀ ਗਈ ਤੇ ਕਈ ਲੋਕ ਜਿਹੜੇ ਇਸ ਦੇ ਵਿੱਚ ਇਨਵੋਲਵ ਸੀ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ।
ਪ੍ਰਸ਼ਾਸਨ ਤਾਂ ਹਾਂ ਘਰ ਢਾਹ ਤੇ ਹਾਂ ਕੀਤਾ ਕਰੇ ਦੰਦ।
ਇਹ ਤਾਂ ਕਰ ਰਹੀ ਹੈ ਨਾ ਸਰਕਾਰ, ਤਾਂ ਕਹਿੰਦੀ ਹੈ ਵੀ ਇਹਨਾਂ ਇਸ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਪੰਜਾਬ।
ਨਹੀਂ ਨਹੀਂ, ਇਹ ਨਹੀਂ ਪਤਾ ਕਾਰਨ ਕੀ ਹੈ, ਇਹ ਦਿਖਾਵੇ ਤਾਂ ਹੁੰਦੇ ਆ। ਹੁਣ ਉਹਦਾ ਘਰ ਢਾਹ ਦਿੰਦੇ ਆ, ਘਰ 'ਚ ਉਹਦੇ ਘਰ ਵਾਲੀ ਵੀ ਬੈਠੀ ਆ, ਉਹਦਾ ਬੱਚਾ ਵੀ ਬੈਠਾ, ਉਹਦਾ ਪਿਓ ਵੀ ਬੈਠਾ, ਉਹਦਾ ਦਾਦਾ ਵੀ ਬੈਠਾ, ਉਹਦੀ ਦਾਦੀ ਵੀ ਬੈਠੀ ਹੈ। ਘਰ ਢਾਉਣ ਦਾ ਕੀ ਮਤਲਬ ਹੈ? ਬੰਦੇ ਨੂੰ ਸਜ਼ਾ ਕਰੋ, ਅੰਦਰ ਕਰੋ, ਜਿਹੜੀ ਉਹਦੇ ਨਾਂ ਜਾਇਦਾਦ ਹੈਗੀ ਉਹ ਜ਼ਬਤ ਕਰ ਲਓ। ਇਹ ਵੀ ਨਾਲ ਹੈ ਨਾ, ਉਹ ਨਹੀਂ ਕਰਨੀ, ਘਰ ਢਾਹ ਦਿਓ। ਕਹੋ ਘਰ ਤਾਂ ਵੈਸੇ ਹੀ ਨਹੀਂ ਹੈ ਲੋਕਾਂ ਕੋਲੇ, ਫਿਰ ਕਹਿਣਗੇ ਜੀ ਇਹਨਾਂ ਕੋਲੇ ਘਰ ਨੇ। ਘਰ ਤਾਂ ਪੋਲੀਟੀਸ਼ੀਅਨਾਂ ਨੇ ਬਹੁਤ ਵੱਡੇ ਵੱਡੇ ਡਾਕੇ ਮਾਰ ਕੇ ਵੀ ਪਾਏ ਹੋਏ ਆ। ਪੋਲੀਟੀਸ਼ੀਅਨਾਂ ਦਾ ਕੋਈ ਘਰ ਢਾਹ ਦੂ? ਵਪਾਰੀ ਨੇ ਬਹੁਤ ਵੱਡੇ ਟੈਕਸਾਂ ਦੀ ਚੋਰੀ ਕਰਕੇ ਵੱਡੀਆਂ ਵੱਡੀਆਂ ਹਵੇਲੀਆਂ ਤੇ ਵੱਡੇ ਵੱਡੇ ਕਾਰਖਾਨੇ ਬਣਾਏ ਨੇ, ਢਾਹ ਦੇਣਗੇ? ਇਹ ਗੱਲਾਂ ਨਹੀਂ ਹਨ, ਠੀਕ ਨਹੀਂ ਹਨ। ਲੌਜਿਕ ਤੇ ਰਹਿਣਾ ਚਾਹੀਦਾ, ਤਰਕ ਤੇ ਰਹਿਣਾ ਚਾਹੀਦਾ।
ਸਵਾਲ ਮੇਰਾ ਫਿਰ ਉਹੀ ਬਣ ਜਾਂਦਾ ਹੈ ਕਿ ਪੰਜਾਬ 'ਚ ਹੋਣੀ ਚਾਹੀਦੀ ਹੈ ਇਹ?
ਵੇਖੋ, ਪੰਜਾਬ ਦੇ ਵਿੱਚ ਖੇਤੀ ਕੀਤੀ ਜਾ ਸਕਦੀ ਹੈ, ਪਰ ਇਹ ਦੱਸਣਾ ਪਊ ਵੀ ਇਹਦੀ ਖੁਰਾਕ ਵਾਸਤੇ ਨਹੀਂ ਭਾਈ, ਤੁਹਾਡੇ ਸਟੇਟਸ ਸਿੰਬਲ ਵਾਸਤੇ ਨਹੀਂ, ਆਪਾਂ ਇਹਦਾ ਵਪਾਰ ਕਰ ਸਕਦੇ ਹਾਂ। ਵਪਾਰਕ ਤੌਰ 'ਤੇ ਇਹਦੀ ਲੋੜ ਹੈ, ਅਫਗਾਨਿਸਤਾਨ ਨੂੰ ਲੋੜ ਹੈ, ਪਾਕਿਸਤਾਨ ਨੂੰ ਲੋੜ ਹੈ, ਅਮਰੀਕਾ ਨੂੰ ਲੋੜ ਹੈ, ਕੈਨੇਡਾ ਨੂੰ ਲੋੜ ਹੈ, ਯੂਰਪ ਨੂੰ ਲੋੜ ਹੈ।
ਲੇਕਿਨ ਲੋਕਾਂ ਨੂੰ ਤਾਂ ਇਹ ਮਿੱਥ ਬਣੀ ਹੋਈ ਆ ਵੀ ਕਿਤੇ ਜੇ ਖਸਖਸ ਦੀ ਖੇਤੀ ਹੋਣ ਲੱਗ ਗਈ ਤਾਂ ਪੰਜਾਬ ਦੇ ਵਿੱਚ ਜਿਹੜਾ ਪਹਿਲਾਂ ਹੀ ਇੰਨੇ ਲੋਕ ਨੇ ਜਿਹੜੇ ਬਲੈਕ ਦੇ ਵਿੱਚ ਲੈ ਕੇ ਆਉਂਦੇ ਆ ਸਮਾਨ, ਕੋਈ ਵੀ ਕਿਸੇ ਤਰ੍ਹਾਂ ਦਾ, ਚਾਹੇ ਉਹ ਅਫੀਮ ਹੋਵੇ ਚਾਹੇ ਉਹ ਡੋਡੇ ਹੋਣ, ਉਹ ਲੈ ਕੇ ਆਉਂਦੇ ਨੇ, ਫਿਰ ਉਹ ਆਮ ਹੀ ਹੋ ਜਾਊਗਾ, ਫਿਰ ਨੌਜਵਾਨੀ ਤਾਂ ਹੋਰ ਖਰਾਬ ਹੋ ਜਾਊਗੀ।
ਉਹ ਪ੍ਰਚਾਰੇ ਜਾਂਦੇ ਨੇ, ਨਹੀਂ ਉਹ ਪ੍ਰਚਾਰਿਆ ਜਾਂਦਾ। ਹਾਂ ਨਹੀਂ ਨਹੀਂ, ਆਮ ਹੋ ਨਹੀਂ। ਮੈਂ ਨਾ ਤੁਹਾਨੂੰ ਵੀ ਜਦੋਂ ਅਫੀਮ ਪੰਜਾਬ ਦੇ ਵਿੱਚ ਖੁਦ ਪੈਦਾ ਕੀਤੀ ਜਾਂਦੀ ਸੀ ਉਦੋਂ ਆਮ ਨਹੀਂ ਸੀ, ਉਦੋਂ ਸਿਆਣੇ ਬੰਦੇ ਖਾਂਦੇ ਸੀ, ਕੋਈ ਬਜ਼ੁਰਗ ਕੋਈ ਸਿਆਣਾ, ਆਮ ਨਹੀਂ ਸੀ ਖਾਂਦੇ। ਚੋਬਰ ਨੂੰ ਕਹਿੰਦੇ ਨਾ ਭਾਈ ਤੇਰਾ ਕੋਈ ਕੰਮ ਨਹੀਂ, ਦੁੱਧ ਘਿਓ ਖਾ ਪੀ।
ਕੰਮ ਕਰ, ਠੀਕ ਹੈ ਨਾ। ਕੋਈ ਵੈਦ ਦੱਸਦਾ, ਵੈਦ ਦੇ ਕਹਿਣ ਤੇ ਕੋਈ ਚੀਜ਼ ਖਾਧੀ ਜਾ ਸਕਦੀ ਸੀ। ਪਰ ਜਿਹੜਾ ਕਹਿੰਦੇ ਵੀ ਖੇਤੀ ਹੋਣ ਨਾਲ ਪੰਜਾਬ ਦੇ ਲੋਕ ਖਾਣ ਪੀਣ, ਰਾਜਸਥਾਨ ਦੇ ਕਿੰਨੇ ਖਾਣ ਲੱਗ ਗਏ, ਮੱਧ ਪ੍ਰਦੇਸ਼ 'ਚ ਵਿਕਦੀ ਹੈ, ਖੇਤੀ ਹੁੰਦੀ ਉੱਥੇ ਕਿੰਨੇ ਖਾਣ ਲੱਗ ਗਏ, ਉਹਨਾਂ ਬਾਰੇ ਚੁੱਪ ਨੇ, ਠੀਕ ਹੈ ਨਾ। ਗੁਜਰਾਤ 'ਚ ਹੁੰਦੀ ਹੈ, ਉੱਥੇ ਚੁੱਪ ਨੇ। ਸਿਰਫ ਪੰਜਾਬ ਦਾ, ਸਿਰਫ ਇਸ ਕਰਕੇ ਕਿ ਇੱਥੇ ਲੋਕਾਂ ਨੂੰ ਸਾਹ ਨਾ ਆ ਜਾਵੇ ਸੌਖਾ। ਖੇਤੀ ਜਿਹੜੀ ਦੂਜੀ ਖੇਤੀ ਉਹ ਸਾਰੀ ਘਾਟੇ ਦਾ। ਜੇ ਇਹ ਖੇਤੀ ਹੋਣ ਲੱਗ ਗਈ ਤੇ ਨਫਾ ਆਜੂ।
ਜੀ, ਜਿਵੇਂ ਗੱਲ ਕਰਦੇ ਹਾਂ ਆਪਾਂ ਵੀ ਇਸ ਵਾਲੇ ਪਾਸੇ ਬਹੁਤ ਜਣੇ ਲੋਕਾਂ ਨੇ ਬੜਾ ਜ਼ੋਰ ਪਾਇਆ, ਤੁਸੀਂ ਵੀ ਗੱਲ ਕੀਤੀ ਇਸ ਬਾਰੇ ਵੀ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ। ਹੁਣ ਜਿਹੜਾ ਆਪਾਂ ਝੋਨੇ ਦੀ ਗੱਲ ਕਰਦੇ ਹਾਂ, ਝੋਨੇ ਨੂੰ ਹਮੇਸ਼ਾ ਕਿਹਾ ਜਾਂਦਾ ਵੀ ਜਾਂ ਝੋਨਾ ਲਾਉਣਾ ਘੱਟ ਕਰ ਦਿੱਤਾ ਜਾਵੇ ਜਾਂ ਬੰਦ ਕਰ ਦਿੱਤਾ ਜਾਵੇ, ਕੋਈ ਹੋਰ ਖੇਤੀ ਕਰ ਲਈ ਜਾਵੇ, ਕੋਈ ਹੋਰ ਫਸਲ ਉਗਾਈ ਜਾ ਸਕਦੀ ਹੈ।
ਠੀਕ, ਹਾਂ, ਉਗਾਈ ਜਾ ਸਕਦੀ ਹੈ ਬਿਲਕੁਲ।
ਤਾਂ ਉਹਦੇ ਤੇ ਜ਼ੋਰ ਕਿਉਂ ਨਹੀਂ ਕੋਈ ਪਾ ਕੇ ਰਾਜੀ ਹੈਗਾ ਵੀ ਹੋਰ ਬਹੁਤ ਸਾਰੀਆਂ ਫਸਲਾਂ ਹੈਗੀਆਂ ਨੇ ਜਿਨ੍ਹਾਂ ਤੇ ਪ੍ਰੋਫਿਟ ਖੱਟਿਆ ਜਾ ਸਕਦਾ?
ਇਹਨਾਂ ਕੱਟਿਆ ਜਾ ਫਸਲ ਦੱਸਿਆ ਜਾਣ ਨਾ। ਪੰਜਾਬ ਯੂਨੀਵਰਸਿਟੀ ਐਗਰੀਕਲਚਰ ਦੀ ਜਿਹੜੀ ਯੂਨੀਵਰਸਿਟੀ ਹੈ, ਜਿਹੜੀ ਖੇਤੀਬਾੜੀ ਦੀ ਯੂਨੀਵਰਸਿਟੀ ਹੈ, ਉਹਦਾ ਇਹ ਫਰਜ਼ ਹੈ ਕਿ ਲੋਕਾਂ ਨੂੰ ਇਹ ਚੀਜ਼ਾਂ ਦੱਸੇ, ਗਿਆਨ ਦੇਵੇ, ਕੈਂਪ ਲਾਵੇ, ਪਿੰਡਾਂ 'ਚ ਜਾਵੇ। ਇਹ ਫਰਜ਼ ਉਹਦਾ ਹੈ। ਉਹ ਪੈਂਟਾਂ ਕੋਟਾਂ ਤੇ ਟਾਈਆਂ ਲਾ ਕੇ ਨਾ ਦਫ਼ਤਰ 'ਚ ਬਹਿਣ ਦਾ ਕੰਮ ਨਾਲ ਨਹੀਂ ਖੇਤੀ ਅੱਗੇ ਵੱਧਦੀ। ਲੋਕਾਂ ਨੂੰ ਸਮਝਾਇਆ ਜਾਵੇ ਵੀ ਆਹ ਖੇਤੀ ਕਰੋਗੇ, ਇਹ 'ਤੇ ਖਰਚਾ ਇੰਨਾ ਕੁ ਹੋਊਗਾ, ਨਫਾ ਭਾਈ ਮਾਰਕੀਟ ਤੁਹਾਨੂੰ ਆਹ ਹੋਊਗਾ, ਇਹਦੀ ਸਰਕਾਰੀ ਖਰੀਦ ਆਹ ਹੁੰਦੀ ਹੈ, ਬਾਹਰ ਇਹਦੀ ਇੰਨੀ ਐਕਸਪੋਰਟ ਹੁੰਦੀ ਹੈ, ਦੱਸਿਆ ਜਾਵੇ ਤੇ ਫਿਰ ਬੰਦਾ ਉਹ ਕਰ ਸਕਦਾ। ਪਰ ਉਹ ਦੱਸਦੇ ਨਹੀਂ ਹਨ। ਉਹ ਆਖਦੇ ਨਾ ਆਪਾਂ ਤਾਂ ਲੁੱਟਣਾ ਵਪਾਰੀ ਬੰਦਾ, ਵਪਾਰੀ, ਅਧਿਕਾਰੀ ਤੇ ਦਰਬਾਰੀ ਇਹ ਸਾਰੇ ਇਕੱਠੇ ਨੇ। ਇਹ ਫਿਰ ਲੋਕਾਂ ਦਾ ਭਲਾ ਨਹੀਂ ਚਾਹੁੰਦੇ ਹੁੰਦੇ, ਸਿਰਫ ਆਪਦੇ ਭਲਾ ਚਾਹੁੰਦੇ ਹੁੰਦੇ ਆ।
ਜਾਣੀ ਕਿ ਇਹ ਕਹਿ ਸਕਦੇ ਇੱਕ ਮਿੱਥ ਬਣੀ ਹੋਈ ਹੈ ਲੋਕਾਂ ਦੇ ਵਿੱਚ ਵੀ ਹਾਂ ਜੇ ਅਸੀਂ ਖਸਖਸ ਦੀ ਖੇਤੀ ਕਰਾਂਗੇ ਤਾਂ ਮਾਲਾ ਮਾਲ ਹੋ ਜਾਵਾਂਗੇ।
ਨਹੀਂ, ਮਾਲਾ ਮਾਲ ਨਹੀਂ ਹੁੰਦੇ ਲੈ।
ਉਹਦਾ ਵੀ ਇੱਕ ਸਕੇਲ ਤੈਅ ਕੀਤਾ ਜਾਂਦਾ ਵੀ ਇੰਨਾ ਰੇਟ ਮਿਲੂਗਾ, ਉਹੀ ਹਜ਼ਾਰਾਂ ਦੇ ਹਿਸਾਬ ਨਾਲ ਨਹੀਂ ਹੁੰਦਾ।
ਨਹੀਂ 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 ਨਹੀਂ, ਰੇਟ ਤਾਂ ਵੇਖੋ ਦੂਜਿਆਂ ਨਾਲੋਂ ਵੱਧ ਹੋਊਗਾ ਹੀ ਨਾ। ਹੁਣ ਕਣਕ ਨਾਲੋਂ ਰੇਟ ਵੱਧ ਹੋਊਗਾ ਹੀ। ਤੁਹਾਡੇ ਰੱਬ ਤੇਰਾ ਭਲਾ ਆਪਣੇ ਚੌਲਾਂ ਨਾਲੋਂ ਵੱਧ ਹੋਊਗਾ, ਜੀਰੀ ਨਾਲੋਂ। ਜਿਹੜੀਆਂ ਸਰਕਾਰੀ ਦੂਜੀਆਂ ਫਸਲਾਂ ਦੇ ਰੇਟ ਇਹੋ ਜਿਹੇ, ਇਹਨਾਂ ਦਾ ਤੈਅ ਕੀਤਾ ਜਾ ਸਕਦਾ ਵੀ ਇਹ ਤੋਂ ਘੱਟ ਨਹੀਂ ਭਾਈ, ਠੀਕ ਹੈ। ਤੇ ਲਊ ਕੌਣ? ਇੰਡਸਟਰੀ ਵਾਲਾ। ਕਿੰਨੀ ਲੋੜ ਹੈ, ਜਾਂ ਸਰਕਾਰ ਖੁਦ ਖਰੀਦੇ ਔਰ ਬਾਹਰ ਐਕਸਪੋਰਟ ਕਰੇ, ਬਾਜ਼ਾਰਾਂ ਦੇ ਵਿੱਚ ਨਹੀਂ ਵੀ ਆਹ ਤੇਰੀ ਖੇਤੀ ਹੈ, ਇੰਨੇ ਕਿੱਲੇ ਆ ਜਾਂ ਇੰਨੀਆਂ ਕਨਾਲਾਂ ਨੇ ਹੋਊ ਭਾਈ, ਇਹ ਤਾਂ ਤੂੰ ਇਹਨੂੰ ਤੂੰ ਹੋਰ ਕਿਤੇ ਨਹੀਂ ਵੇਚਣੀ, ਠੀਕ ਹੈ ਨਾ। ਤੇ ਉਹ ਕਟਵਾ ਕੇ ਸਰਕਾਰ ਆਪਦੇ ਕਬਜ਼ੇ 'ਚ ਕਰੇ ਤੇ ਬਾਹਰ ਜਿੱਥੇ ਕਿਤੇ ਕਿਸੇ ਨੂੰ ਮੁਲਕ ਦੀ ਲੋੜ ਹੈ, ਆਪਾਂ ਜਿੱਥੇ ਐਕਸਪੋਰਟ ਕਰਨਾ ਚਾਹੁੰਦੇ ਹਾਂ, ਨਿਰਯਾਤ ਕਰਨਾ ਚਾਹੁੰਦੇ ਹਾਂ, ਉੱਥੇ ਨਿਰਯਾਤ ਕੀਤੀ ਜਾ ਸਕਦੀ ਹੈ।
ਜਿਵੇਂ ਇੱਕ ਇਲੀਗਲ ਮੰਨਿਆ ਜਾਂਦਾ ਵਾ ਨਸ਼ਾ ਕੋਈ ਵੀ ਹੋਵੇ, ਚਾਂਦੀ ਦੀ ਡੱਬੀ ਦੀ ਵੀ ਆਪਾਂ ਗੱਲ ਕੀਤੀ ਵੀ ਨੌਜਵਾਨ ਰੱਖਣ ਦੇ ਸ਼ੌਕੀਨ ਹੁੰਦੇ ਨੇ ਕਈ, ਉਹ ਆਨਲਾਈਨ ਵੀ ਬਹੁਤ ਡੱਬੀਆਂ ਮਿਲਦੀਆਂ ਨੇ ਉੱਦਾਂ ਦੀਆਂ, ਉਹਨਾਂ ਦੇ ਉਹਦੇ ਵਿੱਚ ਪਾ ਕੇ ਰੱਖਣ ਦੀ ਕੋਸ਼ਿਸ਼ ਕਰਦੇ ਆ।
ਹਾਂ, ਮਿਲਦੀਆਂ।
ਲੱਗਦਾ ਨਹੀਂ ਹੈਗਾ ਵੀ ਇਸ ਤਰੀਕੇ ਦੇ ਨਾਲ ਨੌਜਵਾਨ ਹੈ ਜਿਹੜੇ ਉਹਨਾਂ ਨੂੰ ਪਹਿਲਾਂ ਵਰਗਲਾਇਆ ਜਾਂਦਾ ਉਸੇ ਤਰ੍ਹਾਂ ਵੀ ਤਾਂ ਕਰਕੇ ਨੌਜਵਾਨ ਇਸ ਵਾਲੇ ਪਾਸੇ ਨੂੰ ਭੱਜਦੇ ਨੇ। ਤੇ ਇੱਕ ਜਿਹੜੀ ਮਿੱਥ ਬਣੀ ਹੋਈ ਹੈ ਵੀ ਸਾਨੂੰ ਇਹ ਚੀਜ਼ ਸਾਡੇ ਕੋਲ ਰੱਖਣੀ ਚਾਹੀਦੀ ਹੈ, ਇਲੀਗਲ ਹੈ, ਪਰ ਇਹ
ਇਸੇ ਕਰਕੇ ਹਾਂ ਮਿੱਥ ਬਣਾਈ ਜਾਂਦੀ ਹੈ, ਮਿੱਥ ਘੜੀ ਜਾਂਦੀ ਹੈ, ਘੜੀ ਜਾਂਦੀ ਹੈ। ਜਦੋਂ ਮਿੱਥ ਘੜੀ ਫਿਰ ਬੰਦਾ ਕਹਿੰਦਾ ਚੱਲ, ਕੋਈ ਤਾਂ ਕਹਿੰਦਾ ਚੱਲ ਯਾਰ ਕੱਪੜੇ 'ਚ ਵਲੇਟ ਕੇ ਗੀਜੇ 'ਚ ਪਾ ਲਓ, ਠੀਕ ਹੈ ਨਾ? ਕੋਈ ਦੂਜਾ ਨਹੀਂ ਜੀ, ਚਾਂਦੀ ਦੀ ਡੱਬੀ 'ਚ ਪਾਓ। ਚਾਂਦੀ ਦੀ ਡੱਬੀ 'ਚ ਪਾਉਣ ਨਾਲ ਕੀ ਗੱਲ, ਫੀਮ ਦੇ ਵਿੱਚ ਮਾਤਰਾ ਜ਼ਿਆਦਾ, ਨਸ਼ੇ ਦੀ ਮਾਤਰਾ ਜ਼ਿਆਦਾ ਹੋ ਜੀ, ਫੀਮ ਤਾਂ ਫੀਮ ਹੀ ਆ, ਠੀਕ ਹੈ ਨਾ? ਪਰ ਕਿਉਂਕਿ ਫਿਊਡਲ ਸਟੇਟਸ ਸਿੰਬਲ ਹੈ, ਰਾਜਸਥਾਨ ਦਾ ਫਿਊਡਲ ਸਟੇਟਸ ਸਿੰਬਲ ਹੈ, ਇਸ ਤਰ੍ਹਾਂ ਪੰਜਾਬ ਦਾ। ਆਪਾਂ ਫਿਊਡੈਲਿਟੀ ਤੋਂ ਬਾਹਰ ਨਹੀਂ ਆਏ। ਜਦੋਂ ਅਸੀਂ ਇਹ ਤੋਂ ਬਾਹਰ ਆ ਗਏ, ਵਪਾਰੀ ਬਣ ਗਏ, ਵਪਾਰੀ ਬਣ ਗਏ, ਫਿਰ ਆਪਾਂ ਇਹ ਕੰਮ ਕਰਕੇ ਤੇ ਆਪ ਸ਼ਿਕਾਰ ਨਹੀਂ ਹੋਵਾਂਗੇ। ਜਿੱਥੇ ਇਹਦੀ ਸਹੀ ਲੋੜ ਹੈ, ਜਿਨ੍ਹਾਂ ਨੂੰ ਅਸੀਂ ਇੰਡਸਟਰੀ ਕਹਿੰਦੇ ਆ, ਦਵਾਈਆਂ ਦੀ ਇੰਡਸਟਰੀ, ਉਸ ਇੰਡਸਟਰੀ 'ਚ ਇਹਨਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਇਹ ਹੈ ਕਹਾਣੀ।
ਜਿਵੇਂ ਇਲੀਗਲ ਤਾਂ ਚਲੋ ਹੈ ਹੀ ਹੈ, ਜਦੋਂ ਕੋਈ ਵੀ ਮਾੜਾ ਜਿਹਾ ਵੀ ਨਸ਼ਾ ਫੜਿਆ ਜਾਂਦਾ ਹੈ ਤਾਂ ਉਹਦੇ ਨਾਲ ਜੇ ਇੱਕ ਦੋ ਜਣੇ ਨੇ, ਉਹ ਵੀ ਨਾਲ ਰਗੜੇ ਜਾਂਦੇ ਨੇ।
ਨਹੀਂ, ਉਹ ਤਾਂ ਕਰਤੂਤਾਂ ਹੈ, ਇਹ ਤਾਂ ਪੁਲਿਸ ਹੈ, ਇਹ ਤਾਂ ਨਹੀਂ ਨਹੀਂ, ਇਹ ਤਾਂ ਪੁਲਿਸ ਨੂੰ ਪਤਾ ਹੁੰਦਾ, ਪੁਲਿਸ ਖੁਦ ਬਕਾਉਂਦੀ ਹੁੰਦੀ ਹੈ।
ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਵੀ ਖਰਾਬ ਕਰਦੀਆਂ ਨੇ ਨਾ।
ਮੈਨੂੰ ਪਤਾ, ਮੈਂ ਕਹਿ ਰਿਹਾ, ਹਰ ਬੰਦਾ ਨਹੀਂ ਕਹਿ ਸਕਦਾ। ਮੈਂ ਸਾਰਾ ਜਾਣਦਾ ਵੀ ਕਿਹੜਾ ਮਹਿਕਮਾ ਕਿੱਥੇ ਕਰਤੂਤ ਕਰਦਾ। ਮੈਂ ਮਹਿਕਮਿਆਂ 'ਚ ਰਿਹਾ, ਮੈਨੂੰ ਪਤਾ, ਮੈਂ 30 ਸਾਲ ਇਹਨਾਂ ਦੇ ਵਿੱਚ ਹੀ ਰਿਹਾ।
ਪ੍ਰਸ਼ਾਸਨ ਤਾਂ ਇਹ 'ਤੇ ਕਾਰਵਾਈ ਕਰਦਾ ਹੁੰਦਾ, ਤੁਸੀਂ ਉਹਨਾਂ ਖਿਲਾਫ ਹੀ ਬੋਲ ਰਹੇ ਹੋ।
ਨਹੀਂ ਨਹੀਂ, ਪ੍ਰਸ਼ਾਸਨ ਦੀ ਮੈਂ ਉਹ ਦੱਸਦਾ, ਨੁਕਸ ਦੱਸਦਾ ਵੀ ਪ੍ਰਸ਼ਾਸਨ ਆਪਣੀ ਡਿਊਟੀ ਨੂੰ ਸਮਝੇ। ਤਨਖਾਹਾਂ ਲੈਂਦੇ ਨੇ ਮੋਟੀਆਂ ਤਨਖਾਹਾਂ ਲੈ ਕੇ, ਇਹ ਦੀਆਂ ਤਨਖਾਹਾਂ ਨਹੀਂ ਲੈਂਦੇ ਕਿ ਲੋਕਾਂ ਦੇ ਘਰਾਂ 'ਚ ਕਤਲ ਕਰਾਏ ਜਾਣ, ਲੋਕਾਂ ਦੇ ਘਰਾਂ 'ਚ ਕਲੇਸ਼ ਕਰਾਏ ਜਾਣ, ਫਿਰ ਉਹ ਤੋਂ ਰਿਸ਼ਵਤਾਂ ਲਈਆਂ ਜਾਣ।
ਪ੍ਰਸ਼ਾਸਨ ਨੇ ਤਾਂ ਪਿਛਲੇ ਦੌਰ ਦੇ ਵਿੱਚ ਇੰਨੇ ਲੋਕ ਫੜੇ ਨੇ ਜਿਹੜੇ ਨਸ਼ਾ ਤਸਕਰ ਸੀਗੇ।
ਬੜਾ ਕੁਝ ਫੜਨ ਵਾਲੇ ਚੁੱਕਿਆ, ਜੇ ਫੜ ਲੈਣਾ ਇੱਕ ਵੀ ਵਾਧੂ ਆ, ਸਹੀ ਢੰਗ ਨਾਲ ਫੜਿਆ ਜਾਵੇ ਤਾਂ ਉਹਨਾਂ ਨੂੰ ਪਤਾ ਹੈ ਵੀ ਫੜਿਆ ਕਿਹਨੂੰ ਜਾਂਦਾ ਤੇ ਛੱਡਿਆ ਕਿਹਨੂੰ ਜਾਂਦਾ, ਰਿਆਇਤਾਂ ਕਿਹਨੂੰ ਦਿੱਤੀਆਂ ਜਾਂਦੀਆਂ ਤੇ ਬੈਂਤਾਂ ਕਿਹਦੇ ਮਾਰੀਆਂ ਜਾਂਦੀਆਂ, ਸਾਰਾ ਪਤਾ ਲੋਕਾਂ ਨੂੰ।
ਯਾਨੀ ਕਿ ਵੱਡੀ ਮੱਛੀ ਨਹੀਂ ਫੜੀ ਜਾ ਰਹੀ ਹਲੇ।
ਵੱਡੀ ਮੱਛੀ ਤਾਂ ਇਹਨਾਂ ਦੀ ਚੰਗੀ ਤਰ੍ਹਾਂ ਪਾਲਤੂ ਹੈ। ਵੱਡੀ ਮੱਛੀ ਨੂੰ ਕੌਣ ਫੜ ਲੂ? ਵੱਡੀ ਮੱਛੀ ਦੇ ਸਹਾਰੇ ਇਹ ਪਲਦੇ ਨੇ। ਵਾਹ ਜੀ ਵਾਹ, ਕਾਰਪੋਰੇਟ ਸੈਕਟਰ ਦੇ ਸਹਾਰੇ ਪਲਦੀਆਂ ਸਰਕਾਰਾਂ। ਕੋਈ ਵੀ ਸਰਕਾਰ ਹੈ, ਟਰੰਪ ਵਰਗਾ ਰਾਸ਼ਟਰਪਤੀ ਤਾਂ ਬਣਦਾ ਅਮਰੀਕਾ ਦਾ ਰਾਸ਼ਟਰਪਤੀ ਜੇ ਤੈਨੂੰ ਵੇਖੇ, ਜੇ ਉੱਥੋਂ ਦਾ ਕਾਰਪੋਰੇਟ ਸੈਕਟਰ ਦਾ ਸਭ ਤੋਂ ਵੱਡਾ ਬੰਦਾ ਹੈ, ਜੇ ਉਹ ਕਹਿੰਦਾ ਵੀ ਹਾਂ ਇਹੀ ਰਾਸ਼ਟਰਪਤੀ ਹੋਣਾ ਚਾਹੀਦਾ। ਠੀਕ ਹੈ, ਤੁਹਾਡੀ ਹੋਂਦ ਸਰਕਾਰਾਂ ਦੀ, ਰਾਸ਼ਟਰਪਤੀ ਦੀ, ਪ੍ਰਧਾਨ ਮੰਤਰੀ ਦੀ, ਮੁੱਖ ਮੰਤਰੀ ਦੀ, ਗਵਰਨਰ ਦੀ, ਇੱਥੋਂ ਤੱਕ ਕਿ ਅਦਾਲਤਾਂ ਦੇ ਵਿੱਚ ਵੀ ਉਹਨਾਂ ਦੀ ਦਖਲਅੰਦਾਜ਼ੀ ਪੂਰੀ ਚੱਲਦੀ ਹੈ।
ਸਭ ਤੋਂ ਜ਼ਿਆਦਾ ਤਾਂ ਲੀਕਰ ਜਿਹੜੀ ਸਟੇਟ ਮੰਨਿਆ ਜਾਂਦਾ ਪੰਜਾਬ ਨੂੰ, ਪੰਜਾਬ ਦੇ ਵਿੱਚ ਸ਼ਰਾਬ ਸਭ ਤੋਂ ਵੱਧ ਪੀਤੀ ਜਾਂਦੀ ਹੈ।
ਨਹੀਂ ਨਹੀਂ, ਸਾਰੇ ਵੱਧ ਨਹੀਂ ਪੀਤੀ।
ਇਹ ਲੱਗਦਾ ਨਹੀਂ ਕਿ ਸਭ ਤੋਂ ਵੱਧ
ਨਹੀਂ ਨਹੀਂ ਨਹੀਂ, ਪੰਜਾਬ, ਹਰਿਆਣਾ, ਹਿਮਾਚਲ ਤੇ ਦਿੱਲੀ। ਮੈਂ ਕਿਉਂਕਿ ਮੇਰਾ ਐਕਸਾਈਜ਼ ਦਾ ਮਹਿਕਮਾ, ਮੈਨੂੰ ਪਤਾ ਹੈ ਕਿ ਦੂਜਿਆਂ 'ਚ ਵੀ ਸ਼ਰਾਬ ਇਸ ਤਰ੍ਹਾਂ ਹੀ ਪੀਤੀ ਜਾਂਦੀ ਹੈ ਜਿਵੇਂ ਪੰਜਾਬ 'ਚ ਹੈ।
ਜਿਵੇਂ ਪੰਜਾਬ 'ਚ।
ਉੱਥੇ ਵੀ ਸ਼ਰਾਬ ਪੀ ਕੇ ਹੁੱਲੜਬਾਜ਼ੀ ਤੇ ਹੁੜਦੰਗੀ ਕਰਦੇ ਨੇ। ਦਿੱਲੀ 'ਚ ਵੀ ਕਰਦੇ ਨੇ ਪੜ੍ਹੇ ਲਿਖੇ ਬੰਦੇ, ਹਿਮਾਚਲ 'ਚ ਕਰੀ ਜਾਂਦੇ ਨੇ, ਰਾਜਸਥਾਨ 'ਚ ਕਰੀ ਜਾਂਦੇ ਨੇ। ਆਹ ਨਾਲ ਹਰਿਆਣਾ ਆਪਣਾ ਗੁਆਂਢੀ, ਮੇਰਾ ਤਾਂ ਪਿੰਡ ਹੀ ਹਰਿਆਣੇ 'ਚ ਆ, ਸਾਨੂੰ ਪਤਾ ਇਹੀ ਕੰਮ ਕਰਦੇ ਨੇ। ਤੇਰੇ ਜੰਮੂ ਕਸ਼ਮੀਰ 'ਚ ਕਰੀ ਜਾਂਦੇ ਨੇ। ਇਹ ਸਾਰਾ ਕੁਛ ਕਰਦੇ ਹੀ ਇਹ ਨੇ, ਹੁੜਦੰਗੇ ਕਰਨਗੇ।
ਇਹਨਾਂ ਦੀ ਮਾਨਸਿਕਤਾ ਹੈ ਲੋਕਾਂ ਨੂੰ ਦੱਸਣ ਵਾਸਤੇ ਵੀ ਸਾਨੂੰ ਸ਼ਰਾਬ ਪੀਣੀ ਆਉਂਦੀ, ਅਸੀਂ ਸ਼ਰਾਬ ਪੀਤੀ ਹੈ ਔਰ ਅਸੀਂ ਮਹਿੰਗੀ ਸ਼ਰਾਬ ਪੀਤੀ ਹੈ, ਇਹ ਦੱਸਣ ਵਾਸਤੇ। ਉਹਨਾਂ ਨੂੰ ਇਹ ਕੋਈ ਨਹੀਂ ਵੀ ਅਸੀਂ ਸ਼ਰਾਬ ਪੀ ਕੇ ਕੁੱਤੇ ਦੀ ਮੌਤ ਵੀ ਮਰ ਜਾਣਾ, ਕਿਉਂਕਿ ਉਹਨਾਂ ਨੂੰ ਚੇਤਨਾ ਨਹੀਂ, ਚੇਤਨਾ ਨਹੀਂ ਕੀਤਾ ਗਿਆ। ਜਿਹੜਾ ਬੰਦੇ ਨੂੰ ਚੇਤਨਾ ਆ ਜਾਏ, ਉਹ ਸੁੰਘਦਾ ਵੀ ਨਹੀਂ। ਜੇ ਮੈਨੂੰ ਪਤਾ ਲੱਗ ਗਿਆ, ਕੋਈ ਮੈਨੂੰ ਪਿਆ ਦੇਗਾ ਸ਼ਰਾਬ ਜਾਂ ਅਫੀਮ, ਮੈਨੂੰ ਪਤਾ ਲੱਗ ਗਿਆ ਵੀ ਇਹ ਨਾ ਪੀਣ ਦੇ ਕਾਬਲ ਹੈ, ਨਾ ਰੱਖਣ ਦੇ ਕਾਬਲ ਹੈ, ਨਾ ਇਹਦਾ ਸਟੇਟਸ ਸਿੰਬਲ ਹੈ, ਬੰਦਾ ਸਾਰੀ ਉਮਰ ਬਿਨਾਂ ਨਸ਼ੇ ਤੋਂ ਰਹਿ ਸਕਦਾ ਹੈ।
ਇਹ ਤਾਂ ਬਸ ਇਹ ਹੈ ਵੀ ਕਿਸੇ ਦੇ ਮੂੰਹ ਨੂੰ ਲੱਗ ਗਈ ਹੈ ਤਾਂ ਬੰਦਾ ਉਸ ਦੇ ਆਦੀ।
ਮੂੰਹ ਨੂੰ ਲਾ ਦਿਓ, ਇੱਕ ਵਾਰੀ ਮੂੰਹ ਨੂੰ ਲਾ ਦਿਓ, ਫਿਰ ਬੰਦੇ ਦੀ ਜਿਹੜੀ ਸੋਚ ਹੈ ਉਹਨੂੰ ਸਟਨ ਕਰ ਦਿੰਦੇ ਆ, ਬੰਦਾ ਉਹਦਾ ਆਦੀ ਹੋ ਜਾਂਦਾ। ਆਦੀ ਹੋਣ ਤੋਂ ਬਾਅਦ ਰੋਗੀ ਹੋ ਜਾਂਦਾ। ਰੋਗੀ ਹੋ ਗਿਆ ਤੇ ਫਿਰ ਉਹਦੀ ਕਮਾਈ ਹੈ, ਜਿਹੜਾ ਇਹਨੂੰ ਵੇਚਦਾ ਉਹ ਲੈ ਜਾਂਦਾ। ਜਿਵੇਂ ਹਲਵਾਈ ਮਠਿਆਈ ਤਿਆਰ ਕਰਦਾ, ਆਪ ਵਿੱਚ ਬੈਠਾ ਵੀ ਖਾਂਦਾ ਨਹੀਂ।
ਬਾਪੂ, ਜਿਹੜੀ ਘਰ ਦੀ ਕੱਢੀ ਹੈ ਉਹਦੇ ਬਾਰੇ ਵੀ ਬਹੁਤ ਸਾਰੇ ਅਜਿਹੇ ਸ਼ਹਿਰ ਹੋਣਗੇ ਜਿਨ੍ਹਾਂ ਵਿੱਚ ਲੋਕ ਕਹਿੰਦੇ ਨੇ ਜਾਂ ਪਿੰਡਾਂ ਦੇ ਵਿੱਚ ਵੀ ਘਰ ਦੀ ਕੱਢੀ ਲੋਕ ਹਲੇ ਵੀ ਪੀਣਾ ਪਸੰਦ ਕਰਦੇ ਨੇ, ਲੇਕਿਨ ਉਹ ਇਲੀਗਲ ਹੈ।
ਹਾਂ, ਕਰਦੇ ਆ, ਕਰਦੇ ਆ। ਨਹੀਂ, ਮੈਂ ਨਹੀਂ, ਇਲੀਗਲ ਉਹਨੂੰ ਬਣਾਈ ਗਈ 1914 ਤੋਂ ਪਹਿਲਾਂ ਨਹੀਂ ਇਲੀਗਲ ਸੀ, ਕੱਢਦੇ ਸੀ ਸਾਰੇ, ਕੱਢਦੇ ਸੀ ਸਾਰੇ, ਪੀਂਦੇ।
ਹਾਂ,
1914 ਚ ਸ਼ਰਾਬ ਦਾ ਕਾਨੂੰਨ ਬਣ ਗਿਆ।
ਜੋ ਗੋਰਿਆਂ ਨੇ ਬਣਾਇਆ।
ਹਾਂ, ਅੰਗਰੇਜ਼ ਨੇ ਬਣਾਉਣਾ ਸੀ। ਔਰ ਜਿਹੜੀ ਜਿਹੜੀ ਪਹਿਲੀ ਬੋਲੀ ਹੋਈ ਸੀ 84 ਲੱਖ ਦੀ ਹੋਈ ਸੀ, ਸਿਰਫ ਸਾਰੇ ਪੰਜਾਬ ਦੀ, ਵਿੱਚੇ ਦਿੱਲੀ, ਹਿਮਾਚਲ, ਆਪਣਾ ਪੰਜਾਬ, ਪਾਕਿਸਤਾਨ ਦਾ ਪੰਜਾਬ।
ਕਿਹੜੀ ਬੋਲੀ ਦੀ ਗੱਲ ਕਰ ਰਹੇ ਹੋ?
ਆ ਸ਼ਰਾਬ ਦੀ ਬੋਲੀ ਨਿਲਾਮੀ ਹੋਈ 84 ਲੱਖ। ਹੁਣ ਇਹਨਾਂ ਸਾਰਿਆਂ ਰਾਜਾਂ ਦੇ ਵਿੱਚ ਕਿੰਨੇ ਹਜ਼ਾਰ ਕਰੋੜ ਦੀ ਇਹ ਵਿਕਦੀ ਦੀ ਹਿਸਾਬ ਲਾ ਲਓ, ਸੋਚ ਨਹੀਂ ਸਕਦੇ। 36,000 ਕਰੋੜ ਤੋਂ ਵੀ ਵੱਧ ਦੀ ਸ਼ਰਾਬ ਪੀਤੀ ਜਾਂਦੀ ਹੈ, ਜਾਇਜ਼ ਨਜਾਇਜ਼, ਘਰ ਦੀ ਕੱਢੀ, ਕਦੇ ਕਿਸੇ ਪਾਸਿਓਂ ਆਈ, ਕਦੇ ਕਿਸੇ ਪਾਸਿਓਂ ਆਈ।
ਇਹ ਸਹੀ ਸੀਗੀ?
ਹਾਂਜੀ, ਘਰ ਦੀ ਕੱਢੀ ਸਹੀ ਨਹੀਂ, ਘਰ ਦੀ ਕੱਢੀ ਦੀ ਜਿਹੜੀ ਡਿਗਰੀ ਹੁੰਦੀ ਹੈ ਉਹ 43 ਡਿਗਰੀ ਤੋਂ ਵੱਧ ਨਹੀਂ ਜਾਂਦੀ।
ਇਹ ਸਹੀ ਸੀ ਵੈਸੇ?
ਔਰ ਉਹਦੇ ਵਿੱਚ HP ਕਹਾਉਂਦੇ, ਉਹਨੂੰ ਕਹਿੰਦੇ ਹੈਡ ਪ੍ਰੋਡਕਟਸ। ਉਹਦੇ 'ਚ ਸਿੱਕਾ ਹੁੰਦਾ, ਪਾਰਾ ਹੁੰਦਾ, ਕ੍ਰੋਮੀਅਮ ਹੁੰਦਾ, ਦੋ ਕੈਮੀਕਲ ਹੋਰ ਹੁੰਦੇ ਨੇ ਜਿਹੜੇ ਕਿਸੇ ਵੀ ਤਰ੍ਹਾਂ ਪੀਣ ਦੇ ਕਾਬਲ, ਪੇਟ 'ਚ ਪਾਉਣ ਦੇ ਕਾਬਲ ਨਹੀਂ। ਉਹ ਪੀਤੇ ਜਾਂਦੇ ਆ, ਲੋਕੀ ਪੀਂਦੇ ਨੇ, ਦਿਮਾਗ ਸਟਨ ਹੋ ਜਾਂਦਾ, ਮਗਰੋਂ ਬਿਮਾਰ ਹੋ ਕੇ ਭੁੱਖ ਨੰਗ ਨਾਲ ਘੁਲ ਕੇ ਮਰ ਜਾਂਦੇ ਆ, ਘਰ ਦੇ ਤਬਾਹ ਹੋ ਜਾਂਦੇ ਆ। ਫਾਇਦਾ ਕੋਈ ਉਹ ਲੈ ਜਾਂਦਾ ਜਿਹੜਾ ਵੇਚ ਜਾਂਦਾ, ਰੈਵਨਿਊ ਸਰਕਾਰਾਂ ਕੋਲੇ ਆ ਜਾਂਦਾ ਤੇ ਪੀਣ ਵਾਲਾ ਮਰ ਜਾਂਦਾ। ਇਹ ਕਹਾਣੀ ਹੈ।
ਤੇ ਤੁਸੀਂ ਤਾਂ ਐਕਸਾਈਜ਼ ਡਿਪਾਰਟਮੈਂਟ ਵਿੱਚ ਰਹੇ ਹੋ, ਤੁਸੀਂ ਕੀ ਦੇਖਦੇ ਹੋ ਜਿਹੜੇ ਪੁਰਾਣਾ ਤੁਸੀਂ ਆਪਣੀ ਸਰਵਿਸ ਦੌਰ ਦੇ ਵਿੱਚ ਦੇਖਦੇ ਹੋਏ ਹੋ, ਉਸ ਵੇਲੇ ਦੇ ਕੀ ਹਾਲਾਤ ਸੀਗੇ?
ਹਾਂ,
ਉਸ ਵੇਲੇ ਪੰਜਾਬ ਕਿੰਨਵੇਂ ਨੰਬਰ ਤੇ ਸੀਗਾ ਵੀ ਜਿਹੜਾ ਸ਼ਰਾਬ ਦੇ ਆਦੀ ਨੂੰ ਲੈ ਕੇ ਹੋ ਜਾਵੇ ਜਾਂ ਫਿਰ ਅਫੀਮ ਨੂੰ ਲੈ ਕੇ ਹੋ ਜਾਵੇ ਜਾਂ ਕੋਈ ਹੋਰ ਚੀਜ਼?
ਨਹੀਂ, ਫੀਮ ਤਾਂ ਘਟ ਗਈ ਸੀ ਨਾ। ਫੀਮ ਤਾਂ ਜੇ ਕਿਸੇ ਕੋਲ ਹੁੰਦੀ ਤਾਂ ਨਜਾਇਜ਼ ਹੀ ਹੁੰਦੀ ਸੀ, ਫੀਮ ਆਮ ਨਹੀਂ ਹੁੰਦੀ ਸੀ। ਫੀਮ ਜਿਹੜੀ ਵੇਚੀ ਜਾਂਦੀ ਸੀ ਪੁਲਿਸ ਦੇ ਨਾਲ ਰਲ ਕੇ ਹੀ ਨਜਾਇਜ਼ ਫਰੋਸ਼ ਵੇਚਦੇ ਹੁੰਦੇ ਸੀ ਅਕਸਰ।
ਇੱਕ ਅੱਧਾ ਬੰਦਾ ਜੇ ਪੁਲਿਸ ਤੋਂ ਬਗੈਰ, ਮੈਨੂੰ ਪਤਾ ਹੈ ਉਹਨਾਂ ਦੀ ਕਰਤੂਤ ਦਾ ਪਤਾ ਵੀ ਕੰਮ ਇਹੀ ਕਰਾਉਂਦੇ ਨੇ।
ਤੁਸੀਂ ਪ੍ਰਸ਼ਾਸਨ ਦੇ ਵਿੱਚ ਇਨਵੋਲਵ ਰਹਿੰਦੇ ਹੋ,
ਮੈਂ ਪ੍ਰਸ਼ਾਸਨ ਮਗਰ ਨਹੀਂ ਪੈਂਦਾ, ਮੈਂ ਪ੍ਰਸ਼ਾਸਨ ਦੇ ਜਿਹੜੇ ਭ੍ਰਸ਼ਟ ਅਧਿਕਾਰੀ ਹੈ, ਭ੍ਰਸ਼ਟ ਅਧਿਕਾਰੀ ਤੇ ਕਰਮਚਾਰੀ ਜਿਹੜੇ ਕਰਤੂਤਾਂ ਵਿੱਚ ਪਵਾ ਕੇ ਬੰਦਿਆਂ ਨੂੰ ਫੇਰ ਨਫੇ ਖੱਟਦੇ ਨੇ, ਨਾਲੇ ਤਨਖਾਹਾਂ ਲੈਂਦੇ ਨੇ, ਨਾਲੇ ਰਿਸ਼ਵਤਾਂ ਲੈਂਦੇ ਨੇ, ਨਾਲੇ ਨਫੇ ਖੱਟਦੇ ਨੇ। ਮੈਨੂੰ ਉਹਨਾਂ ਦਾ ਪਤਾ, ਦੂਜੇ ਬੰਦੇ ਨੂੰ ਨਹੀਂ ਪਤਾ। ਮੈਂ ਤਾਂ ਕਹਿਣਾ ਵੀ ਇਹ ਕੰਮ ਉਹ ਕਰਵਾਉਂਦੇ ਨੇ। ਜੇ ਇੱਕ ਬੰਦਾ ਵੀ ਰੋਕਦੇ ਨਾ ਤੇ ਬੰਦਾ ਰੁਕ ਜਾਂਦਾ। ਸਾਡੇ ਕੋਲੇ ਜਿਹੜਾ ਬੰਦਾ ਜਾਂਦਾ ਉਹ ਤਾਂ ਮੁੜ ਕੇ ਨਸ਼ਾ ਨਹੀਂ ਕਰਦਾ ਸੀ, ਜਿਹੜਾ ਸਿੱਧਾ ਪੁਲਿਸ ਕੋਲੇ ਜਾਂਦਾ ਉਹ ਨਸ਼ਾ ਛੱਡਦਾ ਨਹੀਂ ਸੀ। ਇਹ ਵੀ ਸੀ। ਅਸੀਂ ਕਹਿੰਦੇ ਨਾ ਪੁੱਤ ਇਹ ਨਹੀਂ ਕਰਨਾ, ਇਹ ਆਪਣੇ ਕਿਸੇ ਕੰਮ ਵੀ ਨਹੀਂ, ਇਹਦੀ ਲੋੜ ਹੀ ਨਹੀਂ ਸਮਾਜ 'ਚ, ਨਾ ਸਰੀਰ ਨੂੰ ਲੋੜ ਹੈ ਇਹਦੀ, ਸਿਰਫ ਤੇ ਸਿਰਫ ਇੱਕ ਰੈਵਨਿਊ ਬਣਾਇਆ ਆਪਾਂ, ਛੱਡ ਦਿਓ। ਰੈਵਨਿਊ ਹੋਰ ਕਿਤੋਂ ਆ ਸਕਦਾ ਕਿ ਲੋਕਾਂ ਨੂੰ ਸ਼ਰਾਬਾਂ ਪਿਆ ਕੇ ਤੇ ਉਹਦੇ ਰੈਵਨਿਊ ਨਾਲ ਤੁਹਾਡੀ ਤਰੱਕੀ ਹੋ ਜਾਣੀ ਹੈ? ਬਿਲਕੁਲ ਨਹੀਂ ਹੁੰਦੀ, ਕਦੇ ਨਹੀਂ ਹੁੰਦੀ। ਬੰਦੇ ਮਾਰ ਕੇ ਤਰੱਕੀ ਨਹੀਂ ਹੁੰਦੀ। ਵਿਦਵਾਨ ਬਣਾਓ ਤਾਂ ਤਰੱਕੀ ਹੁੰਦੀ ਹੈ, ਵਿੱਦਿਆ ਦਿਓ ਤਾਂ ਤਰੱਕੀ ਹੁੰਦੀ ਹੈ। ਤੇ ਲੋਕਾਂ ਨੂੰ ਗਰੀਬ ਕਰਕੇ, ਸ਼ਰਾਬਾਂ ਤੇ ਅਫੀਮਾਂ ਖਵਾ ਕੇ, ਬਿਮਾਰ ਕਰਕੇ ਫਿਰ ਪੈਸਾ ਕਮਾ ਕੇ ਜੇ ਕਿਸੇ ਰਾਜ ਦੀ ਤਰੱਕੀ ਹੁੰਦੀ ਹੈ ਤੇ ਲੱਖ ਲਾਹਨਤ ਇਸ ਦੀ ਤਰੱਕੀ ਦੇ।
ਹੁਣ ਦੇ ਹਾਲਾਤਾਂ ਨੂੰ ਦੇਖ ਕੇ ਪੰਜਾਬ ਨੂੰ ਕਿੱਥੇ ਦੇਖਦੇ ਹੋ ਤੁਸੀਂ?
ਅਜੇ ਤੱਕ ਚੇਤਨਾ ਤਾਂ ਹੈ ਹੀ ਨਹੀਂ। ਜਿਵੇਂ ਹਰਿਆਣਾ, ਮੇਰਾ ਪਿੰਡ ਹਰਿਆਣੇ 'ਚ, ਮੈਨੂੰ ਪਤਾ ਜਿਹੋ ਜਿਹਾ ਹਰਿਆਣਾ ਉਹੋ ਜਿਹਾ ਪੰਜਾਬ ਹੈ, ਉਹੋ ਜਿਹਾ ਹਿਮਾਚਲ। ਹਾਂਜੀ, ਇੱਕ ਵੀ ਉਹੀ ਆਦਤਾਂ, ਉਹੀ ਭ੍ਰਸ਼ਟ ਬਿਊਰੋਕ੍ਰੇਸੀ ਉੱਥੇ, ਉਹੀ ਇੱਥੇ। ਆਹ ਤੁਸੀਂ ਵੇਖ ਹੀ ਲਓ, ਆਹ ਜਿਹੜਾ ਪੁਲਿਸ ਦਾ ਮਰਿਆ ਵੱਡਾ ਅਫਸਰ, ਜੇ ਏਡੇ ਵੱਡੇ ਅਫਸਰ ਦਾ ਐਡਾ ਬੁਰਾ ਹਾਲ ਹੋ ਸਕਦਾ ਤੇ ਫਿਰ ਕਿੰਨਾ ਕੁ ਚੰਗਾ ਹਰਿਆਣਾ, ਠੀਕ ਹੈ ਨਾ? ਇਸ ਕਰਕੇ ਹਰਿਆਣਾ, ਹਿਮਾਚਲ ਸਾਰੇ ਇੱਕੋ ਹੀ ਚੀਜ਼ ਨੇ। ਪੰਜਾਬ ਹੈ ਭਾਵੇਂ ਜੰਮੂ ਕਸ਼ਮੀਰ ਹੈ, ਇਹ ਧੰਦਾ ਇਹੀ ਚੱਲਦਾ ਹੈ, ਇਹੀ ਸਮੱਸਿਆਵਾਂ ਪੈਦਾ ਕਰਦੇ ਨੇ ਤੇ ਲੋਕ ਇਹਨਾਂ ਦੀਆਂ ਸਮੱਸਿਆ ਦਾ ਸ਼ਿਕਾਰ ਹੋ ਕੇ ਵਿਚਾਰੇ ਜਾਨ ਹੱਥੋਂ ਮਤਲਬ ਜਾਨੋਂ ਹੱਥ ਧੋ ਲੈਂਦੇ ਆ।
ਅਖੀਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੋਗੇ ਪੰਜਾਬ ਵਾਸੀਆਂ ਨੂੰ?
ਵੇਖੋ ਜੀ, ਪੰਜਾਬ ਦੇ ਲੋਕ ਵੱਧ ਤੋਂ ਵੱਧ ਪੜ੍ਹਨ, ਇਹ ਹੈ ਭਾਈਚਾਰਾ ਬਣਾ ਕੇ ਰੱਖਣ, ਭਾਈਚਾਰਾ ਵੱਧ ਤੋਂ ਵੱਧ ਪੜ੍ਹ ਕੇ ਭਾਈਚਾਰਾ ਬਣਾ ਕੇ ਰੱਖਣ ਤੇ ਜਿਹੜੀਆਂ ਮਾਨਸਿਕ ਫਿਊਡਲ ਮਾਨਸਿਕ ਜਿਹੜੀਆਂ ਵੈਲਿਊਜ਼, ਕਦਰਾਂ ਕੀਮਤਾਂ, ਉਹਨਾਂ ਨੂੰ ਧੱਕਾ ਦੇ ਦੇਣ, ਉਹ ਨਾ ਰੱਖਣ। ਫਿਊਡਲ ਕਦਰ ਕੀਮਤ ਕਦੇ ਵੀ ਮਨੁੱਖ ਨੂੰ ਤਰੱਕੀ ਨਹੀਂ ਕਰਨ ਦਿੰਦੀ, ਕਦੇ ਵੀ। ਜਿਹੜਾ ਫਿਊਡੈਲਿਟੀ ਤੋਂ ਬਾਹਰ ਆ ਗਿਆ, ਜਗੀਰੂ ਸੋਚ ਤੋਂ ਬਾਹਰ ਆ ਗਿਆ, ਉਹੀ ਵਿਗਿਆਨਕ ਸੋਚ ਬਣਾਊ, ਉਹਦੇ ਵਿੱਚ ਹੀ ਹਿਊਮਨ ਟੱਚ ਹੋਊ, ਉਹੀ ਤਰੱਕੀ ਕਰੂ, ਉਹੀ ਵਪਾਰ ਕਰੂ, ਉਹੀ ਕਾਰੋਬਾਰ ਕਰੂ, ਉਹੀ ਸੱਭਿਆਚਾਰ ਦਾ ਵਿਕਾਸ ਕਰੂਗਾ।
ਬਹੁਤ ਬਹੁਤ ਧੰਨਵਾਦ।
ਹਾਂ, ਜਾਂਦੇ ਰਹੇ।
ਸੋ ਇਹ ਸਨ ਬਾਪੂ ਬਲਕੌਰ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਅਗਰ ਖਸਖਸ ਦੀ ਖੇਤੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਤਾਂ ਉਸ ਦੇ ਬਾਰੇ ਚੇਤਨਾ ਹੋਣੀ ਬਹੁਤ ਜ਼ਰੂਰੀ ਹੈ ਪੰਜਾਬ ਦੇ ਲੋਕਾਂ ਨੂੰ, ਤੇ ਜੇ ਇਹ ਖਸਖਸ ਦੀ ਖੇਤੀ ਹੁੰਦੀ ਹੈ ਤਾਂ ਮੈਡੀਕਲ ਯੂਜ਼ ਦੇ ਲਈ ਹੋਣੀ ਚਾਹੀਦੀ ਹੈ। ਜਿਵੇਂ ਬਾਕੀ ਇਲਾਕਿਆਂ ਦੇ ਵਿੱਚ ਕਈ ਵਾਰ ਦੇਖਣ ਨੂੰ ਮਿਲਦਾ ਹੈ ਕਿ ਲੋਕ ਕਹਿੰਦੇ ਨੇ ਕਿ ਬਲੈਕ ਹੋ ਜਾਂਦਾ ਹੈ, ਜਾਂ ਫਿਰ ਖਸਖਸ ਦੀ ਖੇਤੀ ਜੋ ਹੁੰਦੀ ਹੈ ਤਾਂ ਉਹਦੇ ਵਿੱਚ ਇੱਕ ਮਿੱਥ ਬਣੀ ਹੋਈ ਹੈ ਕਿ ਬਹੁਤ ਲੱਖਾਂ ਕਰੋੜਾਂ ਰੁਪਏ ਬਣੇ ਜਾ ਸਕਦੇ ਨੇ। ਲੇਕਿਨ ਇਹ ਵੀ ਇੱਕ ਮਿੱਥ ਹੈ ਕਿ ਜਦੋਂ ਖਸਖਸ ਦੀ ਖੇਤੀ ਹੁੰਦੀ ਹੈ ਤਾਂ ਉਸ ਦਾ ਵੀ ਇੱਕ ਰਿਕਾਰਡ ਬਣਾਇਆ ਜਾਂਦਾ ਹੈ ਤੇ ਉਸ ਨੂੰ ਸਰਕਾਰ ਤੱਕ ਜਿਵੇਂ ਮੁਹੱਈਆ ਕਰਵਾਇਆ ਜਾਂਦਾ ਤਾਂ ਉਹ ਵੀ ਸਿਕਿਉਰਿਟੀ ਦੇ ਨਾਲ ਮੁਹੱਈਆ ਕਰਵਾਇਆ ਜਾਂਦਾ ਹੈ। ਤਾਂ ਇਸ ਤਰ੍ਹਾਂ ਜਦੋਂ ਵੀ ਕਦੇ ਖਸਖਸ ਦੀ ਗੱਲ ਆਉਂਦੀ ਹੈ ਤਾਂ ਬਾਪੂ ਬਲਕੌਰ ਹਮੇਸ਼ਾ ਕਹਿੰਦੇ ਨੇ ਕਿ ਪੰਜਾਬ ਦੇ ਲੋਕਾਂ ਨੂੰ ਇਸ ਦੇ ਬਾਰੇ ਚੇਤਨਾ ਹੋਣੀ ਬਹੁਤ ਜ਼ਰੂਰੀ ਹੈ, ਤਾਂ ਕਿ ਅਗਰ ਕੋਈ ਬਿਜ਼ਨਸ ਕਰਨਾ ਚਾਹੁੰਦਾ ਹੈ ਜਾਂ ਫਿਰ ਕੋਈ ਖਸਖਸ ਦੀ ਖੇਤੀ ਵੀ ਕਰਨਾ ਚਾਹੁੰਦਾ ਹੈ, ਉਸ ਦੇ ਬਾਰੇ ਸਾਨੂੰ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈ ਉਹ ਹੋਣੀ ਜ਼ਰੂਰੀ ਲਾਜ਼ਮੀ ਹੋ ਜਾਂਦੀ ਹੈ। ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।